ਤੇ ਲਓ ਜੀ, ਅੱਜ ਕੱਸਿਆ ਅਸੀਂ ਛੱਤੀ ਤੀਹ ਦੇ ਵੇਟ। ਇਹ ਵੇਟਾਂ ਦਾ ਅੱਜ ਨੰਬਰ ਲੱਗਿਆ। ਬਾਕੀ ਨਾ ਦੋ ਮਨਾਂ 'ਚ ਮਨ ਹੋਇਆ ਵਾ ਤਾਂ ਪਹਿਲਾਂ ਵੀ ਇਹਨੂੰ ਬੰਫਰ ਲਾਈਏ ਜਾਂ ਵੇਟ ਲਾਈਏ। ਵੇਟ ਤੋਂ ਬੰਫਰ ਤੇ ਸ਼ਿਫਟ ਹੋਣ ਦਾ ਇੱਕ ਕਾਰਨ ਤਾਂ ਇਹ ਚੁੱਲ੍ਹਾ ਜਿਹੜਾ ਚੇਂਜ ਕਰਕੇ ਦਿੱਤਾ। ਬਾਕੀ ਵੇਟ ਦਾ ਅਸੀਂ ਜਿੱਥੋਂ ਲੈ ਕੇ ਆਏ ਤੇ ਉਹ ਤਾਂ ਕਹਿੰਦੇ ਵੀ ਡਿਜ਼ਾਈਨ ਤਾਂ ਸੇਮ ਰਹੂਗਾ, ਵੀ ਚੁੱਲ੍ਹੇ ਤੇ ਜਿਵੇਂ ਮਰਜ਼ੀ ਹੋ ਚਾਹੇ ਦੇਗ ਦਾ ਤਾਂ ਪਹਿਲਾਂ ਹੁਣ ਲੋਹੇ ਦਾ ਬਣਾਤਾ। ਚੱਕਰ ਸਾਨੂੰ ਇਹ ਪੈਂਦਾ ਤਾਂ ਵੀ ਜਿਹੜੇ ਆ ਥੱਲੜਲੇ ਪਾਸੇ ਦੋ ਨਟ ਦਿੱਤੇ ਹੋਏ ਆ, ਵੀ ਇਹ ਨਟ ਆ ਵੀ ਜਿਹੜੇ ਇਹ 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 ਖਾਂਚਿਆਂ ਦੇ ਵਿੱਚ ਤਾਂ ਨਹੀਂ ਆਉਣੇ। ਫਿਰ ਅਸੀਂ ਦੇਖਿਆ ਜਿਹੜਾ ਸੈਂਟਰ ਦੇ ਵਿੱਚ ਉਹ ਜਿੱਥੇ ਮਤਲਬ ਇਹਦੇ ਟੋਚਨ ਵਾਲਾ ਪਿੰਨ ਪੈਂਦਾ ਤਾਂ ਪਹਿਲਾਂ ਆਹ ਉਰੇ ਸੈਂਟਰ 'ਚ ਉੱਥੇ ਨਾ ਇੱਕ ਕੱਟ ਬਣਾਇਆ ਹੋਇਆ, ਜਿਹੜੇ ਆ ਖਾਂਚੇ ਆ ਇਹ ਖਾਂਚਿਆਂ ਦੇ ਵਿੱਚ ਕੱਟ ਅੜ ਜਾਂਦਾ। ਤੇ ਹੁਣ ਅਸੀਂ ਨੇ ਆਹ ਦੋ ਤਾਂ ਨਟ ਵੀ ਲਾਤੇ, ਦੇਖੋ ਆਹ ਸਹੀ ਲਾਏ ਆ ਅਸੀਂ ਨੇ ਇਦਾਂ ਹਨਾ। ਮੈਂ ਵੀਡੀਓ ਮੰਗਵਾਈ ਤੀ ਇਹਨਾਂ ਦੀ ਨਟਾਂ ਦੀ ਮਾਮਾ ਜੀ ਕੋਲੋਂ, ਉਹਨਾਂ ਨੇ ਆਇਓ ਨਟ ਲਾਏ। ਮੈਂ ਇਹ ਨਟਾਂ ਨੇ ਵੇਟ ਨੂੰ ਥੱਲੇ ਨੂੰ ਕੱਸਤਾ, ਪੂਰਾ ਟਾਈਟ ਕਰਤੇ ਥੱਲੇ ਨੂੰ ਦੋਏ ਨਟਾਂ ਨੇ ਹਨਾ। ਹੁਣ ਮੈਂ ਟਰੈਕਟਰ ਦੀ ਛਾਲ ਵੀ ਚਕਾ ਚਕਾ ਕੇ ਦੇਖ ਲਈ, ਭੋਰਾ ਵੀ ਛਣਕਦੇ ਨਹੀਂ ਇਹ। ਬਾਕੀ ਤੁਸੀਂ ਦੱਸਿਓ ਵੀ ਇਹ ਵੇਟ ਠੀਕ ਹੈ ਐਦਾਂ ਹਨਾ, ਜਿਵੇਂ ਆਪਾਂ ਨੇ ਲਾਏ ਆ, ਹਿੱਲਦੇ ਤਾਂ ਨਹੀਂ ਹੈ ਕਿਸੇ ਪਾਸੇ ਨੂੰ। ਹੁਣ ਪੂਰੇ ਚੱਕ ਚੱਕ ਵੀ ਦੇਖ ਲਿਆ। ਚੱਕਰ ਇਹ ਪੈਂਦਾ ਵੀ ਜਦ ਕਿਤੇ ਟੋਚਨ ਟੋਚਨ ਪੈਣਾ ਵੀ ਕੁਝ ਟੁੱਟੇ ਨਾ ਇਹਨਾਂ ਦਾ। ਵੈਸੇ ਤਾਂ ਕੱਟ ਕੁੱਟ ਚ ਫਸ ਗਏ ਸਹੀ, ਨੀਚੇ ਤੋਂ ਵੀ ਕੱਟ ਚ ਸਹੀ ਫਸੇ ਐਵੇਂ, ਕਿਉਂਕਿ ਜਿਹੜਾ ਨੋਵੋ ਦੇ ਵੇਟ ਹੈ ਨਾ, ਨੋਵੋ ਤੇ ਵੇਟ ਆ ਜਿਵੇਂ ਆਏ ਕਿਨਾਰੀ ਇੱਥੇ ਤੋਂ ਆਏ ਥੋੜੀ ਜਿਹੀ ਕਿਨਾਰੀ ਜਾ ਕੇ ਆਰ ਪਾਰ ਸੁਰਾਖ ਆ ਉਹਨਾਂ ਦੇ ਵੇਟਾਂ ਦੇ। ਇਹ ਜਿਹੜੇ ਵੇਟਾਂ ਦੇ ਨਟ ਆ ਇਹ ਨੀਚੇ ਨੂੰ ਪੁਸ਼ ਕਰਕੇ ਰੱਖਦੇ ਆ ਇਹਨਾਂ ਨੂੰ ਹਨਾ, ਵੀ ਕੱਟ ਤੋਂ ਵੈਸੇ ਹਿੱਲਣ ਤਾਂ ਦੇਣਾ ਨਹੀਂ ਇਹਨਾਂ ਨੇ ਨਟਾਂ ਨੇ, ਇਸ ਲੋਡ ਤਾਂ ਕਰਨ ਨਹੀਂ ਦੇਣਾ, ਜਿਵੇਂ ਮਰਜ਼ੀ ਟੋਚਨ ਪੈ ਪੈ ਖਿੱਚੀ ਜਾਵੇ। ਆ ਵੀ ਜਿਹੜੇ ਕੱਟ ਆ ਇਹਦੇ ਇੱਕ ਦੂਏ ਚ ਵੇਟ ਫਸੇ ਹੋਏ ਚੰਗੀ ਤਰ੍ਹਾਂ, ਵੀ ਕਿਸੇ ਆ ਦੋ ਵੇਟਾਂ ਤੇ ਲੋਡ ਨਹੀਂ ਹੈਗਾ। ਜੇ ਪਊਗਾ ਵੀ ਤਾਂ ਸਾਰਿਆਂ ਤੇ ਪਊਗਾ ਪੂਰਾ। ਤੇ ਕੱਲ ਸਕਰੀਨ ਲੱਗ ਗਈ ਟਰੈਕਟਰ ਤੇ ਇੱਕ, ਤੇ ਲਾਈਟਾਂ ਲੂਟਾਂ ਲੱਗਣੀਆਂ ਨੇ ਹਲੇ, ਆਹ ਬੱਤੀ ਵੀ ਲਾਉਣੀ ਹੈ ਇਹਦੇ ਤੇ। ਥੋੜਾ ਥੋੜਾ ਕੰਮ ਚੱਲੀ ਜਾਂਦਾ। ਤੇ ਅੱਜ ਅਸੀਂ ਜਾਣਾ ਏ, ਅੱਜ ਸਾਡੀ ਜਲੰਧਰ ਦੀ ਤਿਆਰੀ ਹੋਈ ਹੈ ਜੀ, ਜਲੰਧਰ ਜਾਣਾ ਹੈ ਕਿਉਂਕਿ ਜਿਹੜੇ ਉਹ ਟਰਾਲੀ ਆਪਣੀ ਇੱਕ ਨਵਾਂ ਡਿਜ਼ਾਈਨ ਤਿਆਰ ਹੋਣਾ, ਉਹ ਬੜਾ ਸੰਘਰਸ਼ ਵੀ ਤਕੜਾ ਉਹ, ਤੇ ਉਹਨੂੰ ਟਾਈਮ ਵੀ ਲੱਗੂਗਾ, ਪਰ ਜਾਣੀ ਜਿੱਦਣ ਬਣ ਕੇ ਆਈ ਚੀਜ਼ ਤੇ ਇੱਕ ਬਣ ਨਿਕਲ ਕੇ ਵੀ ਬੜੀ ਖੂਬਸੂਰਤ ਆਉਣਾ ਟਰਾਲੀ ਨੇ ਹਨਾ। ਤੇ ਟਾਇਰਾਂ ਦੀ ਗੱਲਬਾਤ ਕਰਨ ਚੱਲੇ ਹਾਂ ਅੱਜ ਸੈਂਡੀ ਵੀਰਾਂ ਨਾਲ, ਮੁੰਡੇ ਐਗਰੋ ਇੰਡਸਟਰੀ ਚੋਂ, ਤੇ ਉਹ ਆ ਰਹੇ ਇੱਥੇ ਨੂੰ, ਫਿਰ ਇੱਥੋਂ ਹੁਣ ਨਿਕਲਣਾ ਸੀ ਨੇ ਅੱਜ ਖੁਸ਼ਪ੍ਰੀਤ। ਸੋ ਠੀਕ ਹੈ, ਬਾਕੀ ਆ ਵੇਟਾਂ ਬਾਰੇ ਜ਼ਰੂਰ ਮੈਨੂੰ ਮਾੜਾ ਜਿਹਾ ਕਮੈਂਟ ਕਰਕੇ ਦੱਸ ਦਿਓ ਵੀ ਇਹ ਠੀਕ ਹੈ ਧਾਮ ਜਾਮ, ਵੀ ਹਿੱਲੂ ਹੁੱਲੂਗਾ ਤਾਂ ਨਹੀਂ, ਆਪਾਂ ਬੇਫਿਕਰ ਰਹੀਏ ਪੂਰਾ। ਜਿਹੜੇ ਵੀਰਾਂ ਨੇ ਮਤਲਬ ਵੇਟ ਬੂਟ ਲਾਏ ਵੀ ਆ ਵੀ ਟੋਚਨ ਟੂਚਨ ਪੈਣ ਦੀ ਕੋਈ ਸਮੱਸਿਆ ਤਾਂ ਨਹੀਂ, ਵੀ ਜਿਵੇਂ ਮਰਜ਼ੀ ਟੋਚਨ ਪਾਈ ਜਾਈਏ। ਸੋ ਇੰਨਾ ਕਮੈਂਟਾਂ ਜ਼ਰੂਰ ਕਲੀਅਰ ਕਰਿਓ। ਤੇ ਤੂੜੀ ਵਾਲੇ ਦੀ ਰਿਪੇਅਰ ਪੂਰ ਸਾਰੀ ਹੋ ਗਈ ਤਕਰੀਬਨ, ਬਸ ਆਹ ਲਾਉਣੀ ਹੀ ਆ ਟਾਪੇ ਦੇ ਥੱਲੇ ਨੂੰ, ਹਲੇ ਇੰਨਾ ਵੀ ਟਾਈਮ ਨਹੀਂ ਭੱਜ ਨੱਠ। ਲਓ ਜੀ ਮਿੱਤਰੋ, ਪਹੁੰਚ ਗਏ ਸਹੌਲੀ। ਤੇ ਫਾਈਨਲੀ ਸਾਡਾ ਪਲਾਨ ਤਾਂ ਅੱਜ ਜਲੰਧਰ ਜਾਣ ਦਾ, ਤੇ ਬਾਈ ਉਹਨਾਂ ਨੇ ਇੱਥੇ ਸਾਨੂੰ ਟਾਇਰਾਂ ਦੀ ਪੂਰੀ ਕਲੈਕਸ਼ਨ ਦਿਖਾਤੀ ਵੀ ਅਸੀਂ ਟਾਇਰਾਂ ਦਾ ਇੱਥੇ ਸਿਲੈਕਸ਼ਨ ਕਰਤੀ ਪੂਰੀ ਉਹਦੀ। ਤੇ ਟਾਇਰ ਆ ਜਿਹੜੇ ਟਰਾਲੀ ਦੇ ਫਿਲਹਾਲ ਹੁਣ ਜਿਹੜੇ ਟਰਾਲੀ 'ਚ ਪੈਣੇ ਆ ਉਹ ਦੋ ਧੁਰਿਆਂ 'ਚ ਪੈਣੇ ਆ, ਆਪਾਂ ਤੁਹਾਨੂੰ ਸਮਝਾਉਂਦੇ ਆ। ਵਰਕ ਮੈਂ ਫੈਕਟਰੀ 'ਚ ਪਹੁੰਚ ਗਿਆ ਅੰਦਰ, ਸੋ ਇੱਥੇ ਕੰਮ ਚੱਲੀ ਜਾਂਦਾ। ਮੇਰਾ ਹਰੇਕ ਵਾਰ ਦੀ ਆ ਇਹ, ਜਦ ਵੀ ਉਹਨਾਂ ਲੰਚ ਬ੍ਰੇਕ ਹੁੰਦੀ ਉਹ ਹੁੰਦੀ ਆ, ਵਧੀਆ ਵੀ ਹੋ ਜਾਂਦਾ ਕੰਮ ਇਹ, ਐਨ ਸ਼ਾਂਤੀ ਜਿਹੀ 'ਚ ਪੂਰੀ ਵੀਡੀਓ ਬਣਦੀ ਹੈ ਐਨ ਪੂਰੀ, ਕਿ ਨਹੀਂ?
ਲੰਚ ਟਾਈਮ ਹਾਂਜੀ, ਹਾਂ, ਸ਼ਾਂਤੀ ਹੁੰਦੀ ਹੈ।
ਤੇ ਜਿਹੜੇ ਟਾਇਰ ਆ ਉਹ ਮੰਨ ਲਓ ਵੀ ਜਿਵੇਂ ਆਹ ਹਿੱਸਾ ਇੱਕ ਲੱਗਿਆ ਹੋਇਆ, ਉਹਦੇ ਹਿੱਸੇ ਦੋ ਹੋਣਗੇ, ਇੱਕ ਇੱਥੇ ਹੋਊਗਾ, ਇੱਕ ਇਹ ਤੋਂ ਪਿੱਛੇ ਹੋਊਗਾ ਹੋਰ।
ਦੋ ਹਿੱਸਿਆਂ 'ਚ ਸਿੰਗਲ ਸਿੰਗਲ ਟਾਇਰ ਹੋਊਗਾ। ਟਾਇਰ ਆ ਜਿਹੜਾ ਉਹ ਜਿਵੇਂ ਹਜ਼ਾਰ ਵੀਹ ਵਾਲਾ ਟਾਇਰ ਆ, ਇਹਦੇ ਨਾਲੋਂ ਥੋੜਾ ਜਿਹਾ ਚੌੜਾ ਹੋਊਗਾ। ਮਸਲਾ ਬਹੁਤ ਵੱਡਾ ਟਾਇਰਾਂ ਦਾ। ਸੋ ਬਾਕੀ ਦੇਖਦੇ ਹਾਂ ਕਿਵੇਂ ਸੋਲਵ ਹੁੰਦਾ ਇਹ। ਕੁਝ ਕੁ ਨੰਬਰਾਂ ਜਿਹੜੇ ਆਪਣੇ ਇੰਡੀਆ 'ਚ ਮਿਲ ਜਾਂਦੇ ਆ, ਕੁਝ ਕੁ ਜਿਹੜੇ ਐਕਸਪੋਰਟ ਵੀ ਕਰਾਉਣੇ ਪੈਂਦੇ ਆ, ਠੀਕ ਹੈ ਜੀ। ਤੇ ਉਹ ਜਾਂਚਦੇ ਆ ਵੀ ਹੁਣ ਆਪਾਂ ਨੂੰ ਅਵੇਲੇਬਲ ਕਰਾਉਣੇ ਆ ਕਿ ਨਹੀਂ। ਨਹੀਂ ਸਾਡੀ ਐ ਆ ਵੀ ਚੋਇਸ ਵੀ ਉਹ ਵਾਲਾ ਟਾਇਰ ਪਾਈਏ। ਉਹਦੇ ਵਿੱਚ ਕੀ ਆ ਵੀ ਦੋ ਤਰ੍ਹਾਂ ਦੀ ਆਪਸ਼ਨ ਮਿਲ ਜਾਣੀ ਆਪਣੀ, ਵੀ ਉਹ ਟਿਊਬਲੈਸ ਵੀ ਹੋਊਗਾ, ਟਿਊਬ ਵਾਲਾ ਵੀ ਹੋਊਗਾ, ਹਨਾ। ਤੇ ਮਤਲਬ ਗੜਨ ਗੁੜਨ ਦੀ ਸਮੱਸਿਆ ਕਰਕੇ ਹੀ ਉਹਨੂੰ ਦੋ ਹਿੱਸਿਆਂ 'ਚ ਡਿਵਾਈਡ ਕਰ ਰਹੇ ਆ। ਹਿੱਸਾ ਵੀ ਨਵਾਂ ਤਿਆਰ ਹੋਣਾ ਹਲੇ, ਹਿੱਸਾ ਵੀ ਤਿਆਰ ਹੋਊਗਾ, ਹੱਬਾਂ ਹੁੱਬਾਂ ਸਭ ਨਵੇਂ ਤਰੀਕੇ ਦੀਆਂ ਬਣਨੀਆਂ। ਤੇ ਉਸ ਤੋਂ ਬਾਅਦ ਅੱਗੇ ਵੀ ਚੁਆਇਸ ਹੋ ਜਾਂਦੀ ਹੈ ਦੋ ਤਰ੍ਹਾਂ ਦੀ, ਵੀ ਝੂਲਾ ਟੈਪ ਕਰੀਏ ਕਿ ਦੂਜੀ ਕਰੀਏ, ਹੈਨਾ। ਇਹ ਕੰਮ ਕੋਈ ਛੋਟਾ ਵੀ ਨਹੀਂ, ਕੰਮ ਵੱਡਾ ਵੀ ਬਹੁਤ ਹੈ। ਤੇ ਕੰਮ ਹਲੇ ਕਿਉਂਕਿ ਇੱਧਰੋਂ ਹੀ ਟਰਾਲੀਆਂ ਤੋਂ ਵਿਹਲ ਹੈਗਾ, ਇੱਧਰ ਵੀ ਪੂਰਾ ਜ਼ੋਰਾਂ ਤੇ ਕੰਮ ਚੱਲਦਾ। ਤੇ ਜਾਂਚਦੇ ਆਂ ਵੀ ਕਿਵੇਂ ਬਣਦਾ ਕਿਵੇਂ ਨਹੀਂ। ਮਨਦੀਪ, ਆਹ ਰੰਗ ਵੀ ਬੜਾ ਪਿਆਰਾ ਲੱਗਦਾ ਹਲਾਂ ਨੂੰ,
ਹਾਂ, ਇਹ ਪ੍ਰੀਤ ਚੱਲੋ।
ਪ੍ਰੀਤ ਜੈਲੋ, ਹਨਾ।
ਹਾਂ,
ਇਹ ਕਿਹੜੇ ਟਰੈਕਟਰ ਪਿੱਛੇ ਕਰਨਾ ਇਹ?
ਇਹ ਟਰੈਕਟਰ ਤਾਂ ਅਰਜਨ ਹੈ ਉਹਨਾਂ ਕੋਲ।
ਅੱਛਾ, ਰੰਗ ਬੜਾ ਸੋਹਣਾ ਲੱਗਿਆ ਯਾਰ, ਹਨਾ। ਇਹ ਹੁਣੀ ਤਿਆਰ ਕਰਿਆ ਕਿ ਪਹਿਲਾਂ ਚੱਲੇ ਆ ਇਹ?
ਨਾ ਹੀ ਨਾ, ਹੁਣੇ ਕਰਿਆ ਤਿਆਰ।
ਅੱਛਾ, ਹੁਣੇ ਤਿਆਰ ਕਰੇ ਆ। ਟਾਇਰ ਟੂਰ ਲੱਗਣੇ ਆ ਹਲੇ।
ਟਾਇਰ ਲੱਗਣੇ
ਕਿੰਨੇ ਸਤਾਰਾਂ ਦੇ ਆ ਇਹ?
ਹਾਂ, ਗਿਆਰਾਂ ਪੰਦਰਾਂ।
ਗਿਆਰਾਂ ਪੰਦਰਾਂ। ਸਾਲੇ ਦੇਖਣ ਨੂੰ ਖਾਸੇ ਲੱਗੀ ਜਾਂਦੇ।
ਇਹ ਸਕੇਅਰ ਬੋਡੀ ਕਰਾਈ ਹੈ ਨਾ ਇਹਨਾਂ ਨੇ।
ਹਾਂ
ਆਪਣੇ ਵਾਲੀ ਤਾਂ ਉਰੋਂ ਉਰੋਂ ਆਉਂਦੀ ਹੈ ਆਪਣੀ।
ਅੱਛਾ, ਹਾਂ ਬੋਡੀ। ਹੂੰ, ਆਹੋ ਆਪਣੇ ਵਾਲੀ ਉਰੇ ਤੱਕ ਹੈ, ਸਿੱਧੀ ਉਰੇ ਤੱਕ।
ਇਹਨਾਂ ਨੇ ਸਕੇਅਰ ਬੋਡੀ ਕਰਾਈ ਯਾਰ।
ਵੈਸੇ ਠੀਕ ਆ, ਆਹ ਚੀਜ਼ ਦਾ ਜੱਫੇ ਦਾ ਫਰਕ।
ਆਹ ਚੀਜ਼ ਵਧੀਆ, ਸੋਹਣੀ ਲੱਗਦੀ।
ਹਾਂ, ਆਹ ਚੀਜ਼ ਵਧੀਆ, ਸੋਹਣੀ ਵੀ ਲੱਗਦੀ ਹੈ ਤੇ ਗ੍ਰਿਪ ਵੀ ਚੰਗਾ ਇਹਦਾ।
ਹਾਂ
ਮੰਨ ਲਾ ਵੀ ਕੁਝ ਵੀ ਟੁੱਟਣ ਟੱਟਣ ਇਹਨੂੰ ਆਹ ਚੈਨਰੀ ਤੇ ਲੋਡ ਘੱਟ ਪੈਂਦਾ ਫਿਰ, ਕਿ ਨਹੀਂ?
ਹਾਂ ਹਾਂ।
ਤੇ ਇੱਧਰ ਬਾਈ ਮਿੱਤਰੋ ਹੋ ਰਹੀਆਂ ਨੇ ਟਰਾਲੀਆਂ ਤਿਆਰ, ਅਠਾਰਾਂ ਵੀਹ ਬਾਈ ਇਦਾਂ ਚੱਲਦਾ ਜੀ ਕੰਮ। ਸੋ ਠੀਕ ਹੋਈ ਜਾਂਦਾ। ਇੱਧਰ ਸਿੱਧੂ ਫਾਰਮ ਖੜੀ ਹੈ। ਸਿੱਧੂ ਮੂਸੇ ਵਾਲੇ ਦੀ ਕਿੱਧਰ ਗਈ ਟਰਾਲੀ?
ਬਾਹਰੇ ਖੜੀ ਹੈ ਪੇਂਟ ਦੀ।
ਬਾਹਰ ਖੜੀ ਬਾਈ ਉਹਦੀ। ਅੱਛਾ, ਸੋ ਬਾਈ ਮੂਸੇ ਵਾਲੇ ਦੀ ਵੀ ਟਰਾਲੀ ਹੋ ਗਈ ਤਿਆਰ। ਆ ਛੋਟੀ ਟਰਾਲੀ ਦੇਖੋ ਤੁਸੀਂ ਕਿਵੇਂ ਰੀਝਾਂ ਲਾਈਆਂ ਪਈਆਂ ਇਹਦੇ ਪਰ। ਕਰੋ ਚੈੱਕ ਨਵੇਂ ਟਾਇਰ ਸੀਟ ਦੇ, ਲੈ ਕੀ ਬਾਤ ਹੈ। ਆ ਵੀ ਟਰਾਲੀ ਸੋਹਣੀ ਲੱਗਦੀ ਹੈ ਨਾ, ਵਧੀਆ।
ਹਾਂ, ਇਹ ਟਰਾਲੀ ਵਧੀਆ।
ਕਿੰਨੇ ਕੁ ਵਜਨ ਦੀ ਹੋ ਜਾਂਦੀ ਹੈ ਇਹ?
ਇਹ ਹੋ ਜਾਂਦੇ ਆ ਤਿੰਨ ਚਾਰ ਕੁਇੰਟਲ ਦੀ।
ਕਿਆ? ਅੱਛਾ ਅੱਛਾ, ਠੀਕ ਹੈ ਠੀਕ ਹੈ। ਇੱਧਰ ਚੱਲ ਰਿਹਾ ਜੀ ਪੇਂਟ ਦਾ ਕੰਮ, ਪੇਂਟਰ ਸਾਹਿਬ ਲੱਗੇ ਹੋਏ ਜੋਰਾਂ ਸ਼ੋਰਾਂ ਦੇ ਨਾਲ। ਉਹ ਬਾਈ ਦਸ਼ਮੇਸ਼ ਵਾਲੇ ਦੀ ਹੋ ਰਹੀ ਹੈ, ਅਮਰਜੀਤ ਦੀ ਟਰਾਲੀ ਤਿਆਰ ਹੋ ਰਹੀ ਹੈ। ਪ੍ਰਾਈਮਰ ਤੇ ਚੜ ਗਈ, ਪ੍ਰਾਈਮਰ ਹੋ ਗਿਆ ਇਹਨੂੰ ਜਣੀ ਹਲੇ, ਮਤਲਬ ਹਲੇ ਤਾਂ ਪ੍ਰਾਈਮਰ ਤੋਂ ਬਾਅਦ ਵੀ ਰੇਗਮਾਰ ਵੱਜਣਾ ਇਹਦੇ ਉੱਤੇ। ਪ੍ਰਾਈਮਰ ਤੋਂ ਬਾਅਦ ਰੇਗਮਾਰ ਵੱਜ ਕੇ ਫੇਰ ਇਹਦੇ ਉੱਤੇ ਕਲਰ ਆ ਜਿਹੜਾ ਸਟਾਰਟ ਹੋਣਾ ਦੁਬਾਰਾ ਤੋਂ।
ਦੇਖ ਲਓ ਤੁਸੀਂ, ਆਹ ਹਲੇ ਵਿੱਢੀ ਪਈ ਹੈ ਉਹਦੀ ਟਰਾਲੀ ਦੀ। ਤੇ ਪੇਂਟ ਪੂੰਟ ਆ ਜਿਹੜਾ ਪੂਰਾ ਟੂਕੇ ਚੱਲ ਰਿਹਾ ਹਲੇ, ਸੈਨਰ ਸੁਨਰ ਵੱਜ ਕੇ ਦੇਖੋ ਟਰਾਲੀਆਂ ਤੇ ਪੂਰਾ ਜੋਰਾਂ ਸ਼ੋਰਾਂ ਨਾਲ ਕੰਮ ਚੱਲਦਾ। ਸੋ ਚੱਲਦੇ ਹਾਂ ਜੀ ਹੁਣ ਘਰ ਨੂੰ। ਵਧੀਆ ਰਿਹਾ ਅੱਜ, ਨਹੀਂ ਸਾਡਾ ਸਫ਼ਰ ਬਹੁਤ ਲੰਬਾ ਜਾਣਾ ਤਾਂ ਇੱਥੇ ਹੀ ਸਰ ਗਿਆ ਨੇੜੇ, ਕਿਉਂਕਿ ਇੱਕ ਤਾਂ ਲੁਧਿਆਣੇ ਮੇਲੇ ਕਰਕੇ ਵੀ ਨਾ ਟ੍ਰੈਫਿਕ ਬਹੁਤ ਆ ਉਧਰ ਨੂੰ ਹਲੇ। ਤੇ ਹੋਰ ਪ੍ਰਦੀਪ, ਮਨਦੀਪ ਠੀਕ ਹੈ, ਚੱਲੀ ਜਾਂਦਾ ਕੰਮ ਪੂਰਾ?
ਬਸ ਠੀਕ ਠਾਕ ਜੀ। ਹਾਂ ਜੀ ਹਾਂ, ਐਨ ਪੂਰਾ ਜੋਰਾਂ।
ਚਲੋ ਠੀਕ ਹੈ ਜੀ, ਬਾਕੀ ਚੱਲਦੇ ਹਾਂ ਜੀ ਘਰ ਨੂੰ ਹੁਣ। ਸੋ ਮਿਲਦੇ ਹਾਂ ਜੀ ਘਰ ਜਾ ਕੇ।
ਅੱਜ ਆਪਾਂ ਆਏ ਆ ਰਣਵੀਰ ਕੋਲ, ਜਿਹੜਾ ਮੱਕੀ ਬੀਜ ਕੇ ਗਿਆ ਤਾਂ ਆਲੂ ਪੱਟ ਕੇ ਗਿਆ ਤਾਂ ਆ ਬੈਠਾ ਹੋ ਕਾਇਮ ਆ।
ਐਨ ਵਧੀਆ ਵੀਰੇ।
ਇਹਦੇ ਲੈ ਕੇ ਆਇਆ ਬੇਲ ਵੱਢਣ ਵਾਲੀ ਮਸ਼ੀਨ, ਹੋ ਗਏ ਮਹੀਨਾ ਕੁ ਹੋ ਗਿਆ, ਮੇਰਾ ਨਹੀਂ ਲੱਗਿਆ ਟਾਈਮ। ਅੱਜ ਮੈਂ ਵਿਹਲਾ ਤਾਂ ਕਹਿੰਦਾ ਵੀ ਬਣਾ ਕੇ ਲੈ ਕੇ ਜਾਣੀ ਆ ਵੀਡੀਓ।
ਸਾਡਾ ਬਲੌਗ ਹੋ ਗਿਆ ਲੇਟ ਥੋੜਾ ਜਿਹਾ ਬਣਾਉਣ ਵਾਸਤੇ।
ਹਾਂ, ਬਲੌਗ ਲੇਟ ਹੋ ਗਿਆ। ਤੇ ਆਹ ਬੰਦੇ ਨੇ ਨਵਾਂ ਕੰਮ ਸ਼ੁਰੂ ਕਰਿਆ, ਇਹਨੂੰ ਦਿਓ ਮਾੜਾ ਜਿਹਾ ਨਾਲੇ ਚਾਨਣਾ ਪਾਉਂਦੇ ਆ ਵੀ ਕਿਵੇਂ ਕਿਵੇਂ ਆ ਹੈ ਨਾ ਮਸ਼ੀਨ, ਮਾੜਾ ਰਣੀ ਦੱਸੀ ਠੀਕ ਆ। ਤੇ ਵੀਰ ਲੱਗਿਆ ਚਲਾਉਣ ਹੁਣ। ਇਹ ਪ੍ਰੀਤ ਦੀ ਕਾਪੀ ਆ, ਇਹ ਕਿਵੇਂ ਆ? ਅੱਛਾ, ਗ੍ਰੈਮੇ ਦੀ ਕਾਪੀ ਆ, ਗ੍ਰੈਮੇ ਦੀ ਕਾਪੀ ਆ ਬਾਈ ਇਹ ਪੋਟੈਟੋ। ਤੇ ਮੈਨੂੰ ਤੂੰ ਦੱਸ, ਤੂੰ ਆਲੂ ਕਿਵੇਂ ਸ਼ੁਰੂ ਕਰਿਆ, ਆਪਣੀ ਸਟਾਰਟਿੰਗ ਦੱਸ ਤੇਰੀ, ਅੱਜ ਤੇਰੀ ਜੀਵਨੀ ਬਾਰੇ ਪੁੱਛੀਏ ਤਾਂ ਕਿਵੇਂ ਆਲੂ ਸਟਾਰਟ ਕਰਿਆ, ਕਿਵੇਂ ਤੂੰ ਆਹ ਲਾਈਨ 'ਚ ਆਇਆ?
ਆਲੂ ਦਾ ਐ ਵੀਰੇ, ਆਪਣੇ ਉਰੇ ਤਾਂ ਲੱਗਦਾ ਨਹੀਂ ਸੀ ਆਲੂ ਸਰਹੰਦ ਚ।
ਹਾਂ।
ਮੇਰੇ ਨਾਨਕੇ ਲਾਉਂਦੇ ਹੁੰਦੇ ਸੀ ਗੋਹ ਪਿੰਡ ਤੋਂ।
ਅੱਛਾ, ਗੋ ਠੀਕ ਆ।
ਤੇ ਆਪਣਾ ਇੱਕ ਮਿੱਤਰ ਆ ਹਰਮਨ, ਹਾਂ ਸੇ ਗੋਹ।
ਇਹ ਗੋ ਸੇ ਇਕੱਠਾ ਜਾਈ ਹੈ ਨਾ? ਠੀਕ ਆ, ਠੀਕ ਆ।
ਤੇ ਆਪਣਾ ਮਿੱਤਰ ਆ ਮੁੰਡਾ ਹਰਮਨ ਭੰਬਰੀ ਤੋਂ, ਉਹ ਲਾਉਂਦਾ ਸੀ।
ਹਾਂ, ਉਹ ਆਪਣੇ ਨਾਲ ਪੜਦਾ ਹੁੰਦਾ ਤਾਂ ਹਰਮਨ।
ਹਾਂ, ਉਹਨਾਂ ਨੇ ਉਹ ਮੈਨੂੰ ਸ਼ੁਰੂ ਕਰਿਆ, ਉਹ ਕੈਨੇਡਾ ਮੁੰਡਾ।
ਹਾਂ, ਵੀਰ ਕੈਨੇਡਾ ਹੁਣ ਤਾਂ, ਕੈਨੇਡਾ ਹੈ।
ਤੇ ਪਹਿਲੇ ਸਾਲ ਮਾਮੇ ਉਹਨਾਂ ਨੇ ਦਿੱਤਾ ਸੀ ਬੀਜ ਮੈਨੂੰ, ਉਹੀ ਲਾ ਕੇ ਗਏ ਸੀ ਆਪਣੇ, ਉਹਨਾਂ ਨੇ ਪੱਟਿਆ ਸੀ।
ਹੂੰ
ਬਹੁਤ ਸ਼ੁਰੂ ਹੁੰਦਾ ਹੁੰਦਾ ਹੋਇਆ ਅੱਜ ਉਰੇ ਪਹੁੰਚ ਗਏ।
ਅੱਜ ਉਰੇ ਪਹੁੰਚ ਗਏ। ਇਹਦੇ ਕੋਲ ਹੁਣ ਦੇਖ ਲਓ ਜੀ, ਦੋ ਮਸ਼ੀਨਾਂ ਪੱਟਣੇ ਵਾਲੀਆਂ ਤੇ ਇੱਕ ਆਹ ਇਹਨੂੰ ਕਿਆ ਕਹਿ ਦਿੰਦੇ ਆ, ਡਿਮੂਲਰ, ਹਾਂ ਪੋਟੈਟੋ ਬੇਲ ਕਟਰ ਬਾਈ ਇਹ, ਇਹ ਅੰਗਰੇਜ਼ੀ ਵਾਲਾ ਨਾਂ ਸਾਨੂੰ ਕਹਿਣਾ ਨਹੀਂ ਆ ਰਿਹਾ ਦੇਖ।
ਬੇਲ ਕਟਰ, ਪੋਟੈਟੋ ਬੇਲ ਕਟਰ।
ਤੇ ਆ ਗੁੱਲੀ ਡੰਡਾ ਹੀ ਆ ਦੇਖ ਲਓ ਨੀਰਾ ਹੀ ਐਨ ਸਾਫ ਕਰ। ਆਹ ਦੱਸ ਪਹਿਲਾਂ ਇਹ ਕਿਵੇਂ ਹੋ ਗਿਆ ਐਤਕੀ?
ਇਹ ਖੇਤਾਂ 'ਚ ਪਹਿਲੀ ਵਾਰ ਲੱਗਿਆ ਆਲੂ ਜੀ।
ਪਹਿਲੀ ਵਾਰੀ ਲੱਗਿਆ। ਇੱਕ ਅੰਕਲ ਕਹਿੰਦੇ ਤੇ ਕਹਿੰਦੇ ਰੂੜੀ ਵਾਲਾ ਰੇਹ ਪੈ ਗਿਆ।
ਵੀ ਦੇਸੀ ਰੇਹ ਬਹੁਤ ਪਿਆ ਹੋਇਆ ਸੀ, ਉਹਦੇ ਕਰਕੇ ਇੱਕ ਪਹਿਲਾ ਸਾਲ ਤੀ ਖੇਤਾਂ 'ਚ, ਤਾਂ ਕਰਕੇ ਫਿਰ ਵੱਧ ਹੋਇਆ, ਨਹੀਂ ਤਾਂ ਅੱਗੇ ਹੋਇਆ ਨਹੀਂ ਕਦੇ ਆਪਣੇ।
ਅੱਛਾ ਅੱਛਾ, ਗੁੱਲੀ ਡੰਡਾ ਇਹਦੇ ਮੈਂ ਬਾਕੀ ਉਹ ਲੇਜ਼ਰ ਕਰਕੇ ਗਿਆ ਤਾਂ ਖੇਤ ਉਹ ਪਰਲੇ, ਤੇ ਇਹਨੂੰ ਕੋਈ ਉਹ ਨਹੀਂ ਤਾਂ ਹੈਗਾ ਦਿੱਕਤ। ਆਹੀ ਦੋ ਕਿੱਲਿਆਂ 'ਚ ਇੰਨਾ ਗੁੱਲੀ ਡੰਡਾ ਹੋਇਆ, ਕਹਿੰਦਾ ਵੀ ਇਹਦੇ 'ਚ ਰੂੜੀ ਵਾਲਾ ਰੇਹ ਪਾਇਆ ਤਾਂ ਆਪਾਂ ਨੇ, ਤਾਂ ਦਿੱਕਤ ਆ ਗਈ। ਤੇ ਇਹ ਇੱਕਣਾ ਮਕੱਲੇ ਪੱਟ ਲੈਂਦੇ ਆ। ਇਹ ਤਾਂ ਚਲੋ ਬਾਈ ਸਾਰਿਆਂ ਨੂੰ ਪਤਾ ਹੀ ਆ ਜਿਹੜੇ ਆਲੂ ਦਾ ਕੰਮ ਕਰਦੇ ਆ, ਮੈਂ ਇਹ ਲਾਈਨ 'ਚ ਨਵਾਂ। ਹੁਣ ਰੰਨੀ ਕਹਿੰਦਾ ਵੀ ਤੈਨੂੰ ਅੱਗੇ ਅੱਗੇ ਸ਼ੁਰੂ ਕਰਾ ਦੇਣਾ ਕੰਮ, ਆਪਣਾ ਕਰਤਾ ਧਰਤਾ ਇਹੀ ਆ। ਦੂਏ ਲੋਟ ਵੀ ਜਿਵੇਂ ਪੱਟ ਪਟਈਆ ਹੋ ਗਿਆ ਬੀਜਣੇ ਵਾਲਾ, ਮੱਕੀ ਵੀ ਇਹੀ ਬੀਜ ਕੇ ਗਿਆ, ਆਲੂ ਵੀ ਇਹੀ ਬੀਜ ਕੇ ਗਿਆ। ਹੁਣ ਇਹਦੀ ਆਹ ਮਸ਼ੀਨ ਦੀ ਵੀਡੀਓ ਆਪਾਂ ਬਣਾਉਨੇ ਆ।
ਇਹ ਪੰਜ ਸੌ ਇਹਦੇ ਮਗਰੇ ਚੱਲਦੀ ਆ, ਚਾਰ ਸੌ ਪਝੱਤਰ ਮਗਰੇ।
ਐਤਕੀ ਤੇ ਇਹਦੇ ਮਗਰ ਚਲਾਈ ਆ, ਗਾਂ ਵਾਲੇ ਸਾਲ ਇਹ ਚਲਾਵਾਂਗੇ ਆਪਾਂ ਪਚਾਨਵੇਂ ਸੌ ਮੈਸੀ ਦੇ ਮਗਰ।
ਹਾਂ, ਇਹ ਪੰਜ ਸੌ ਪਝੱਤਰ ਆ ਕਿ ਚਾਰ ਸੌ ਪਝੱਤਰ ਆ?
ਇਹ ਚਾਰ ਸੌ ਪਝੱਤਰ।
ਚਾਰ ਸੌ ਪਝੱਤਰ ਆ ਐਕਸ ਪੀ ਪਲੱਸ। ਤੇ ਰੰਨੀ, ਇੱਕ ਹੋਰ ਦੱਸ ਤੂੰ ਮੈਨੂੰ, ਜਿਹੜੇ ਬਾਕੀ ਬੰਦੇ ਸਟੱਪਣੀਆਂ ਪਾ ਪਾ ਚਲਾਉਂਦੇ ਆ, ਉਹਦਾ ਫਰਕ ਹੈ ਕੁਛ?
ਫਰਕ ਹੈਗਾ ਵੀਰੇ, ਆਪਾਂ ਗਾਂ ਲਵਾਂਗੇ ਐਤਕੀ, ਹੁਣ ਲੇਟ ਸੀ, ਆਪਾਂ ਚੱਲ ਕੰਮ ਸਾਰੂ ਕਰ ਲਿਆ ਇੱਕ।
ਆਪਾਂ ਲਿਆਉਣੀ ਹੈ। ਅੱਛਾ, ਗਾਂ ਗਾਂ ਠੀਕ ਠੀਕ ਆ, ਠੀਕ ਆ, ਠੀਕ ਆ।
ਇਹਦੇ ਨਾਲ ਐ ਸਫਾਈ ਬਹੁਤ ਆਉਂਦੀ ਆ।
ਸਫਾਈ ਜ਼ਿਆਦਾ ਆਉਂਦੀ ਆ।
ਹਾਂ, ਵੱਟਾਂ ਭੰਨੀ ਹੁੰਦੀ ਆ
ਐਨੇ ਐਤਕੀ ਕਿੰਨਾ ਕੁ ਕੰਮ ਸਾਰਿਆ?
ਬਹੁਤ ਜ਼ਿਆਦੇ। ਜੇ ਨਾ ਹੁੰਦੀ ਆਲੂ ਪੱਟੇ ਨਹੀਂ ਦੀ ਹੋਣਾ।
ਆਲੂ ਪੱਟ ਨਹੀਂ ਦਾ ਹੋਣਾ।
ਸਾਫ ਕਰਦੇ ਆ।
ਆ ਦੇਖੋ, ਪਿੱਛੇ ਸਾਫ਼ ਕਰਦੀ ਜਾਂਦੀ ਆ। ਹੁਣ ਐਨ ਸਾਫ਼ ਕਰਨ ਲੱਗਿਆ, ਟੌਪ ਲਿੰਕ ਦਾ ਫਰਕ ਤਾਂ ਹੈ ਨਾ।
ਹਾਂ,
ਹਰੇਕ ਖੇਤ ਨਾ ਕੁਝ ਨਵਾਂ ਹੀ ਸਿਖਾਉਂਦਾ ਰੰਨੀ, ਹਰੇਕ ਖੇਤ 'ਚ ਕੋਈ ਨਾ ਕੋਈ ਦਿੱਕਤ ਆਏ ਜਾਂਦੀ ਆ।
ਇਹ ਵੀਰਾਂ ਦਾ ਨਵਾਂ ਕੰਮ ਆ।
ਇਹ ਪਿਛਲੇ ਪਿਛਲੇ ਟਾਇਰਾਂ ਦਾ ਕੀ ਹੁੰਦਾ ਇਹਦਾ ਹਿਸਾਬ ਕਿਤਾਬ?
ਐਡਜਸਟਮੈਂਟ ਹੁੰਦੀ ਆ ਵੀਰੇ, ਉੱਪਰ ਨੀਚੇ ਕਰਨੀ, ਆਪਾਂ ਥੱਲੇ ਕਰ ਲਈਏ, ਉੱਪਰ ਕਰਨੀ ਆ।
ਅੱਛਾ, ਠੀਕ ਆ। ਤੇ ਇਹ ਮੁੜਦੇ ਵੀ ਨਾਲੇ ਆ ਕਿ ਲਿਫਟ ਚੱਕ?
ਨਾ ਮੁੜਦੇ ਨਹੀਂ ਹੈਗੇ, ਲਿਫਟ ਚੱਕਣੀ ਪੈਂਦੀ ਆ।
ਲਿਫਟ ਚੱਕ ਲਿਫਟ ਚੱਕਣੀ ਪੈਂਦੀ ਆ।
ਇਹ ਤਾਂ ਇਹ ਹੈ ਬਸ ਆ ਵੀ ਜੇ ਆਪਾਂ ਫੇਰਨੀ ਆ ਤਾਂ ਆਲੂ ਥੋੜਾ ਡੂੰਘਾ ਬੀਜ।
ਜਿਹੜੇ ਇਹਦੇ 'ਚ ਚੱਲ ਰਹੇ ਆ, ਉਹ ਲੋਹੇ ਦੇ ਆ ਕਿਆ ਕਿ ਪਟੇ ਆ, ਕਿਵੇਂ ਆ, ਕਿਆ ਚੀਜ਼?
ਲੋਹੇ ਦੇ ਨੇ, ਸਟੀਲ ਦੇ ਨੇ।
ਸਟੀਲ ਦੇ ਆ। ਠੀਕ ਆ, ਠੀਕ ਆ, ਠੀਕ ਆ। ਤੇ ਉਹ ਆਲੂਆਂ ਨੂੰ ਕੋਈ ਨੁਕਸਾਨ ਨਹੀਂ ਉਹਦਾ ਹੈ?
ਆਲੂ ਨਾਲ ਕੋਈ ਨੁਕਸਾਨ, ਤੁਹਾਡੇ ਸਾਹਮਣੇ ਆ, ਦੇਖ ਲਓ।
ਹਾਂ, ਆਲੂਆਂ ਨੂੰ ਬਾਈ ਦੇਖ ਲਓ, ਕੋਈ ਦਿੱਕਤ ਨਹੀਂ ਆ ਰਹੀ ਕਿਤੇ ਵੀ। ਆਲੂ ਦੇਖ ਲਓ, ਨਾਲੇ ਬਾਹਰ ਪਿਆ। ਇਹ ਬਾਹਰ ਕਾਹਤੇ ਨਿਕਲਿਆ ਯਾਰ ਰੰਨੀ ਐਤਕੀ ਇੰਨਾ?
ਇਹ ਥੋੜਾ ਵੀਰੇ ਨਾ ਐਤਕੀ ਫੁੱਲ ਜ਼ਿਆਦਾ ਗਿਆ, ਓਵਰ ਹੋ ਗਿਆ ਸਾਈਜ਼, ਤਾਂ ਕਰਕੇ ਹੈ ਇੱਕ ਪੁਖਰਾਜ ਆ ਇਹ, ਉਹਦੇ ਕਰਕੇ ਗਾਹਾਂ ਥੋੜਾ ਹੋਰ ਡੂੰਘਾ ਬੀਜਿਆ ਕਰਾਂਗੇ ਹੁਣ ਤਾਂ ਆਲੂ।
ਅੱਛਾ, ਉਹ ਸਾਈਜ਼ ਓਵਰ ਹੋ ਗਿਆ। ਠੀਕ ਆ, ਠੀਕ ਆ। ਪੁਖਰਾਜ ਬੀਜ ਆ ਬਾਈ। ਠੀਕ ਆ। ਆ ਦੇਖੋ ਬਾਈ, ਐਨ ਸਾਫ਼ ਕਰਦੀ ਜਾਂਦੀ ਆ, ਚਾਹੇ ਬੇਲੀ ਚਾਹੇ ਕੁਝ ਵੀ। ਹੁਣ ਪਿੱਛੇ ਮੈਂ ਇੰਨਾ ਹੋ ਨਹੀਂ ਸਕਦਾ, ਇਹ ਨਾ ਮਾਰਦੀ ਆ ਵਿੱਚੋਂ ਕੱਢ ਕੱਢ ਕੇ, ਜਿਵੇਂ ਕੋਈ ਉਹ ਦੇਖ ਡਲਾ ਡਲਾ ਕੁਛ। ਬੇਲ ਤਾਂ ਇੰਨੀ ਜ਼ਿਆਦਾ ਹੈ ਨਹੀਂ, ਗੁੱਲੀ ਡੰਡਾ ਹੀ ਜ਼ਿਆਦਾ ਹੋਇਆ ਬੇਲ। ਆਹ ਚੀਜ਼ ਆ। ਆਲੂ ਦਾ ਸਾਈਜ਼ ਦੇਖੋ ਤੁਸੀਂ ਐਤਕੀ, ਰੰਨੀ ਦਾ ਹੱਥ ਹੱਥ ਜਿੱਡਾ ਆਲੂ ਆ। ਹੈ ਰੰਨੀ, ਦੇਖ ਲੈ, ਤੇਰੇ ਕਿ ਨਹੀਂ ਪਾਲਟੀ ਹੋਈ ਪਈ ਐ ਐਤਕੀ, ਐਡਾ ਸਾਈਜ਼ ਐਡਾ ਸਾਈਜ਼ ਕੱਢਿਆ ਤਾਂ।
ਆਹ ਲੱਗੀ ਆ ਵੀਰੇ, ਇਹਦੇ ਨਾਲ ਹੀ ਆ ਵੀਰੇ।
ਰਾਈਡਰ ਆ ਮਸ਼ੀਨ ਦਾ ਨਾ?
ਹਾਂ, ਇਹ ਮੁੰਡਿਆਂ ਦੀ ਫਾਰਮ ਹੈ ਵੀਰੇ, ਦੰਦਰ ਵਾਲੇ ਤੋਂ ਨੇ ਇਹ ਮੁੰਡੇ।
ਅੱਛਾ, ਦੰਦਰਾਲੇ ਤੋਂ ਨੇ। ਠੀਕ
ਇਹ ਆਪਣੇ ਜ਼ਿਮੀਦਾਰ ਭਰਾ ਹੀ ਨੇ ਵੀਰੇ ਉਹਨੀ।
ਠੀਕ ਆ, ਠੀਕ ਆ, ਠੀਕ ਆ।
ਤੇ ਅਸੀਂ ਟਰਾਈ ਹੋਰ ਜਗ੍ਹਾ ਵੀ ਕਰੀਆਂ ਤੀ ਮਸ਼ੀਨਾਂ, ਤੇ ਸਾਰਿਆਂ ਸਾਰਿਆਂ ਨਾਲੋਂ ਵਧੀਆ ਇਹੀ ਲੱਗੀ ਆ ਮਸ਼ੀਨ।
ਹਾਂ, ਤੇ ਇੱਕ ਤੂੰ ਇਹਦੀ ਖੂਬੀ ਦੱਸਦਾ ਤਾਂ ਗੇਅਰ ਬਾਕਸ ਕਿਵੇਂ ਆ, ਉਹ ਮਾੜਾ ਜਿਹਾ ਦੱਸ।
ਇਹਦਾ ਵੀਰੇ ਐ ਆ, ਬਾਕੀ ਮਸ਼ੀਨਾਂ ਦੇ ਗੇਅਰ ਬਾਕਸ ਨੇ ਉਹ ਉੱਚੇ, ਜਿਵੇਂ ਸ਼ਕਤੀਮਾਨ ਗ੍ਰੈਮੇ ਦਾ, ਉਹਦੀ ਕ੍ਰਾਸ ਟੁੱਟਣ ਦੀ ਸਮੱਸਿਆ ਬਹੁਤ ਆ।
ਹਾਂ ਹਾਂ, ਬਹੁਤ ਆ।
ਤੇ ਇਹਨਾਂ ਦਾ ਐ ਵੀ ਗੇਅਰ ਥੋੜਾ ਨੀਚੇ ਆ, ਬੈਲੈਂਸ ਆ।
ਠੀਕ ਆ,
ਤੇ ਹਜੇ ਤੱਕ ਅਸੀਂ ਚਲਾਏ ਨੇ ਤੀਹ ਪੈਂਤੀ ਕਿੱਲੇ ਚਲਾ ਲਈ ਤੇ ਕੋਈ ਕੰਪਲੇਂਟ ਨਹੀਂ ਆਈ ਹੈਗੀ ਇਹਦੇ।
ਠੀਕ ਆ। ਕੋਈ ਕੰਪਲੇਂਟ ਨਹੀਂ ਆਈ।
ਜਿਵੇਂ ਹੀ ਆਈ ਆ ਉਵੇਂ ਹੀ ਚੱਲ ਰਹੀ ਆ। ਤੇ ਵੀਰ ਉਹਨਾਂ ਦੀ ਡੀਲਿੰਗ ਇੰਨੀ ਵਧੀਆ, ਆਪਾਂ ਤਾਂ ਇਹੀ ਕਹਿੰਦੇ ਆ ਵੀ ਜਿਹੜੇ ਵੀਰ ਨੇ ਬਣਾਉਣੀ ਆ ਇੱਕ ਵਾਰੀ ਜ਼ਰੂਰ ਮੌਕਾ ਦਿਓ ਜੀ ਇਹਨਾਂ ਨੂੰ।
ਹਾਂ, ਨਹੀਂ, ਨਵੇਂ ਕੰਮ ਵਾਲਿਆਂ ਦਾ ਨਾ ਕੁਝ ਨਵਾਂ ਹੀ ਲੈ ਕੇ ਆਉਨੇ ਆ।
ਹਾਂ ਹਾਂ, ਕਿਉਂਕਿ ਐ ਇੱਕ ਜ਼ਿਮੀਦਾਰ ਭਰਾ ਨੇ, ਆਪਣੇ ਜ਼ਿਮੀਦਾਰ ਨੇ, ਜ਼ਿਮੀਦਾਰ ਨੂੰ ਵੱਧ ਪਤਾ ਹੁੰਦਾ ਖੇਤੀ ਬਾਰੇ ਵੀ ਨੌਲੇਜ ਕਿਵੇਂ ਮਸ਼ੀਨ ਚੱਲਣੀ ਕਿਵੇਂ ਨਹੀਂ ਚੱਲਣੀ।
ਠੀਕ ਆ, ਵੱਧ ਪਤਾ ਹੁੰਦਾ, ਇਹ ਤਾਂ ਹੈ।
ਇਹ ਦੰਦਰਾਲਾ ਇਹਨਾਂ ਦਾ ਪਿੰਡ ਆ ਢੀਂਡਸਾ।
ਠੀਕ ਆ।
ਹਾਂ,
ਲੈ ਹੁਣ ਇੱਕ ਆਪਾਂ ਦੇਖੋ, ਹੁਣ ਤੁਸੀਂ ਇੱਧਰ ਦੇਖੋ ਖੰਡੀ ਯਾਰ ਗੁੱਲੀ ਡੰਡਾ ਕਿੰਨਾ ਦਿਖ ਰਿਹਾ ਤੁਹਾਨੂੰ, ਹੈ ਨਾ? ਇੱਧਰ ਦੇਖ ਲਓ, ਸਾਫ਼ ਕਰਦੇ ਜਾਂਦਾ। ਮੈਂ ਕਹਿੰਦਾ ਰੰਨੀ, ਜੇ ਤੈਨੂੰ ਐਤਕੀ ਏਕੜਾ ਆਲੂ ਪੱਟਣਾ ਪੈ ਜਾਂਦਾ, ਆਲੂ ਤਾਂ ਨਹੀਂ ਤਾਂ ਲੱਭਣਾ,
ਆਲੂ ਵੀਰੇ ਨਿਕਲਣਾ ਹੀ ਨਹੀਂ ਇੰਨਾ, ਜਿੰਨਾ ਚੋਣਾ ਥੱਲੇ ਹੋਇਆ ਜਾਣਾ ਵੀ ਨੁਕਸਾਨ ਬਹੁਤ ਹੁੰਦਾ।
ਆਲੂ ਨਿਕਲਣਾ ਹੀ ਨਹੀਂ ਤਾਂ ਨਾ। ਹਾਂ, ਜਿੰਨਾ ਚੁਗਣਾ ਤਾਂ ਵੀ ਮਸ਼ੀਨਰੀ ਨੇ ਇੰਨਾ ਕੰਮ ਸੌਖਾ ਕਰਤਾ ਅੱਜ ਦੇ ਟਾਈਮ 'ਚ ਵੀ ਕੁਝ ਵੀ ਕਰ ਸਕਦੇ ਆ ਆਪਾਂ, ਤੇ ਕਿੰਨੀ ਛੇਤੀ ਕੰਮ ਨਿਬੜ ਜਾਂਦਾ ਹੈ ਨਾ।
ਬਹੁਤ ਛੇਤੀ ਵੀਰੇ, ਜੇ ਲੇਬਰ ਨੂੰ ਕਹਿੰਦੇ ਲੇਬਰ ਨੇ ਵੱਢਣਾ ਹੀ ਨਹੀਂ ਸੀ ਇਹ।
ਤੇ ਉਹ ਵੀਰ ਨੇ ਰੋਕਤੀ ਮਸ਼ੀਨ, ਆਪਾਂ ਦੇਖਦੇ ਉਹਦੇ ਥੱਲੇ ਨਾ ਉਹ ਤਰੀਕੇ ਨਾਲ ਲਾਈਆਂ ਹੋਈਆਂ ਪੱਤੀਆਂ। ਤੇ ਦੇਖੋ ਜਿਵੇਂ ਹੁਣ ਡੂੰਗੀ ਆ ਖਾਲ, ਤਾਂ ਉਹ ਪੱਤੀਆਂ ਡੂੰਗੀਆਂ ਲਾਈਆਂ ਹੋਈਆਂ, ਜਿੱਥੇ ਉੱਪਰ ਆ ਖਾਲ ਉੱਥੇ ਪੱਤੀਆਂ ਉੱਚੀਆਂ ਲੱਗੀਆਂ ਹੋਈਆਂ। ਤੇ ਆਪਾਂ ਵੀਰ ਨਾਲ ਵੀ ਠੀਕ ਚੱਲਦੀ ਆ ਇਹ ਨਾ,
ਐਨ ਵਧੀਆ ਵੀਰੇ, ਇੱਕ ਨੰਬਰ।
ਤੇ ਵੀਰ ਜੀ ਚਲਾਉਂਦਾ ਇਹਨੂੰ। ਤੇ ਇਹਦੇ ਵਿੱਚ ਆਹ ਕੁਝ ਹੁੰਦਾ ਏ,
ਆਹ ਲੈ
ਇਕੱਲਾ ਇੱਕ ਆਹ ਰੂਲਾ ਹੀ ਐਸ ਐਮ ਐਸ ਮੰਗ ਹੈ ਨਾ
ਐਸਐਮਐਸ, ਬਸ ਬਸ ਪੱਤੀਆਂ ਹੀ ਨੇ, ਇਹਨਾਂ ਨਹੀਂ ਵੱਢਣੀਆਂ,
ਪੱਤੀ, ਇਹਨਾਂ ਨੇ ਉਹ ਵੱਢਣਾ ਹੈ ਸਾਰਾ ਕੁਝ। ਤੇ ਆਹ ਦੇਖੋ ਜਿਵੇਂ ਹੁਣ ਡੋਲ ਉੱਪਰ ਆ ਤਾਂ ਆਹ ਸਭ ਤੋਂ ਛੋਟੀ ਪੱਤੀ ਆ ਗਈ, ਜਿਵੇਂ ਜਿਵੇਂ ਡੋਲ ਥੱਲੇ ਚਲੇ ਗਈ ਉਹ ਲੰਬੀਆਂ ਉਹ ਲੰਬੀਆਂ ਪੱਤੀਆਂ ਆਈਆਂ, ਤਾਂ ਹੀ ਇਹ ਮੈਨੂੰ ਲੱਗਦਾ ਆਲੂ ਨਹੀਂ ਪੱਟਦੀ ਹੈ ਨਾ।
ਵੱਧਦੀ ਘਟਦੀ ਜਾਂਦੀ ਆ ਉੱਕਣ ਉੱਕਣ ਪੱਤੀਆਂ ਦੀ ਐਡਜਸਟਮੈਂਟ ਹੁੰਦੀ ਆਲੂ ਨਹੀਂ ਕੱਟਦੀ। ਬਸ ਇੱਕ ਹੀ ਫੇਰਨ ਦਾ ਤਰੀਕਾ, ਬਸ ਉਸ ਹਿਸਾਬ ਨਾਲ ਆਪਣੀ ਲਿਫਟ ਦੀ ਸੈਟਿੰਗ ਕਰਕੇ ਰੱਖੋ ਜਿੱਥੇ ਕਿ ਤੱਕ ਵੱਟ ਦਾ ਲੈਵਲ ਆ ਕਿ ਆਲੂ ਵੀ ਨਾ ਖਰਾਬ ਕਰੇ ਤੇ ਆਪਣੀ ਸਫਾਈ ਵੀ ਹੁੰਦੀ ਰਹੇ।
ਹਾਂ, ਸਫਾਈ ਵੀ ਹੁੰਦੀ ਰਹੇ। ਤੇ ਆਹ ਗੇਅਰ ਬਕਸਾ ਕਹਿੰਦਾ ਤਾਂ ਰੰਨੀ ਹੈ ਨਾ ਤੂੰ ਵੀ।
ਹਾਂ, ਇਹ ਗੇਅਰ ਬਕਸਾ ਕਹਿੰਦਾ ਜਿਹੜੀ ਗ੍ਰੈਮੇ ਆ ਉਹਦਾ ਗੇਅਰ ਉਰੇ ਆ, ਉੱਪਰ ਆ,
ਹੂੰ, ਅੱਛਾ ਉੱਪਰ ਰੱਖਿਆ ਹੋਇਆ,
ਉਹ ਵੀ ਉੱਪਰ ਹੈ ਇਹਦਾ ਕ੍ਰਾਸ
ਉਹਦਾ ਦੂਰ ਕਰਕੇ ਟੁੱਟਦਾ ਬਹੁਤ ਆ।
ਕ੍ਰਾਸ ਟੁੱਟਣ ਦੀ ਦਿੱਕਤ ਆਉਂਦੀ ਆ।
ਹਾਂ ਬਹੁਤ ਆ, ਇਹ ਬਰਾਬਰ ਆ ਇਹਦੇ,
ਕ੍ਰਾਸ ਟੁੱਟਣ ਦੀ ਦਿੱਕਤ ਸਿਰਫ ਮੇਨ ਆਈ
ਠੀਕ ਆ।
ਜੱਦੀ ਆਈ ਆ, ਕੋਈ ਕੰਪਲੇਂਟ ਨਹੀਂ ਹੈਗੀ ਇਹ ਮਸ਼ੀਨ ਦੀ।
ਨਹੀਂ ਸ਼ਾਫਟ ਵੀ ਹੈਵੀ ਪਾਈ ਵੀ ਆ, ਸ਼ਾਫਟ ਦਿਖ ਰਹੀ ਹੈ।
ਹਾਂ ਹੈਵੀ ਵੀ ਸਾਰਾ ਇਹ ਏਜੰਸੀ ਕਟਿੰਗ ਹੋਈ ਪਈ।
ਤੇ ਇਹਦੀ ਦੇਖ ਰੇਖ ਕਿਵੇਂ ਕਰਨੀ ਪਈ, ਕਿੰਨੀ ਕੁ ਕਰਨੀ ਪੈਂਦੀ ਹੈ ਮਸ਼ੀਨ ਦੀ, ਜਿਵੇਂ ਹੁਣ ਕੋਈ ਮਿੱਟੀ ਮੁੱਟੀ ਜਾਂ ਚੜ ਗਈ ਜਾਂ ਕੁਝ?
ਬਸ ਇਹ ਆ ਵੀਰੇ, ਇਹਦੇ ਨਾ ਅੰਦਰ ਮਿੱਟੀ ਭਰ ਜਾਂਦੀ ਆ, ਥੋੜੇ ਟਾਈਮ ਬਾਅਦ ਆਪਣਾ ਚੈੱਕ ਕਰ ਲਵੇ, ਕਿਉਂਕਿ ਵੇਲ 'ਚ ਪਾਣੀ ਹੁੰਦਾ
ਅੱਛਾ,
ਖੋਲ ਕੇ ਨਾ ਫਿਰ ਇਹ ਹੈਵੀ ਹੋ ਜਾਂਦੀ ਹੈ, ਕਿਉਂਕਿ ਭਾਰੀ ਹੋ ਜਾਂਦੀ ਹੈ, ਫਿਰ ਟਰੈਕਟਰ ਨੂੰ ਚੱਕਣ ਲਈ ਵੀ ਦਿੱਕਤ ਆਉਂਦੀ
ਨਵੀਂ।
ਹਾਂ, ਵੀ ਟਰੈਕਟਰ ਦੀ ਲਿਫਟ ਪਰ ਕੰਮ ਕਰਨਾ।
ਆ, ਲਿਫਟ ਕੰਟਰੋਲ ਘੱਟ ਕਰਦੀ ਆ। ਤੇ ਉਹ ਤੋਂ ਬਾਅਦ ਆਪਣੀ ਦੇਖ ਲਵੇ, ਜਦੋਂ ਐਡਜਸਟਮੈਂਟ ਭਾਰੀ ਹੋਣ ਲੱਗ ਗਈ ਉਹ ਤੋਂ ਬਾਅਦ ਸਫਾਈ ਕਰ ਲਵੇ।
ਹਾਂ, ਤੇ ਇਹਨੂੰ ਗਰੀਸਿੰਗ ਉਹਨਾਂ ਨੇ ਕਿੰਨੇ ਟਾਈਮ ਬਾਅਦ ਕਿਹਾ ਕਰਨ ਨੂੰ, ਕਿ ਕਿ ਰੋਜ਼ ਹੀ ਕਰਨਾ ਪੈਂਦਾ?
ਗਰੀਸ ਤਾਂ ਵੀਰੇ ਨਾ ਰੋਜ਼ ਰੋਜ਼ ਨਹੀਂ ਵੀਰੇ, ਉਹ ਦਸ ਕਿੱਲਿਆਂ ਬਾਅਦ ਆਪਣਾ ਕੇਅਰ ਕਰਦਾ।
ਤਿੰਨ ਕਿੰਨੇ ਕ ਬੈਰਿੰਗ ਇਹਦੇ ਚ?
ਆਪਣੀ ਚਲਾਈ ਤੇ ਡਿਪੈਂਡਡ ਆ,
ਆਮ ਤਾਂ ਮੈਨੂੰ ਤਾਂ ਦੋ ਹੀ ਲੱਗਦੇ ਆ ਕਿ ਵੱਧ?
ਕ੍ਰਾਸ ਦੇ ਹੋਗੇ ਤੇ ਬਾਕੀ ਹੋ ਗਏ ਬਸ ਕ੍ਰਾਸ ਚਾਰ ਛੇ ਵਾਰਿੰਗ ਹੈ ਬਸ,
ਹਾਂ, ਕ੍ਰੋਸ ਤਾਂ ਦੋ ਕ੍ਰੋਸ ਹੋ ਗਏ, ਦੋ ਆ ਬੈਰਿੰਗ ਹੋ ਗਏ, ਛੇ ਬੈਰਿੰਗਾਂ ਨੂੰ ਕ੍ਰੋਸ ਹੁੰਦਾ ਇਹਦੇ ਬਾਈ।
ਗਰੀਸ ਹੁੰਦਾ।
ਹਾਂ, ਗਰੀਸ ਹੁੰਦਾ ਏ।
ਬਾਕੀ ਕੈਂ ਗੋਗੀ ਮਸ਼ੀਨ ਬਹੁਤ ਹੈਵੀ ਬਣੀ ਹੋਈ ਆ, ਦੇਖ
ਹਾਂ, ਆ ਦੇਖ ਪਲੇਟ ਕਿੰਨੀ ਮੋਟੀ
ਮੋਟੀ ਚਾਦਰ ਦੀ
ਪੂਰੀ ਹੈਵੀ
ਲੱਗੀ ਵੀ ਹੈ।
ਐਨ ਵਧੀਆ,
ਹਾਂ,
ਮਸ਼ੀਨ ਆ, ਐਵੇਂ ਨਹੀਂ ਆਪਾਂ ਕਹਿੰਦੇ ਹਲਕਾ ਵੀ,
ਨਹੀਂ ਚੀਜ਼ਾਂ ਚੀਜ਼ਾਂ ਜੇ ਤਕੜੀਆਂ ਨਾ ਤਾਂ ਹੀ ਚੱਲਦੀਆਂ ਏ।
ਕੰਮ ਦਾ ਨਵੇੜਾ ਵੀ ਬਹੁਤ ਕਰਦੀ ਆ, ਕੰਮ ਦਾ ਨਵੇੜਾ ਵੀ ਬਹੁਤ ਕਰਦੀ ਆ,
ਹੁਣ ਮੈਨੂੰ ਅੰਕਲ ਦੱਸਦਾ ਕਹਿੰਦਾ ਕੋਈ ਖੜਤ ਨਹੀਂ ਪਈ, ਇੰਨੇ ਕਿੱਲਿਆਂ ਦੀ ਬੇਲ ਪੜਤੀ, ਕਹਿੰਦਾ ਕੋਈ ਕੋਈ ਖੜਤ ਹੀ ਨਹੀਂ ਹੈਗੀ ਇਹਦੇ 'ਚ।
ਕੋਈ ਖੜਤ ਨਹੀਂ ਪਈ ਵੀਰੇ।
ਕੋਈ ਦਿੱਕਤਬਾਜੀ ਵਾਲੀ ਗੱਲ ਹੀ ਨਹੀਂ ਆਉਂਦੀ।
ਤੇ ਗੁੱਡੀ ਵਾਲੇ ਟਾਇਰ, ਇਹ ਟਾਇਰਾਂ ਦੀ ਐਡਜਸਟਮੈਂਟ ਆ ਵੀ ਜੇ ਆਪਾਂ ਨੇ ਉੱਪਰ ਥੱਲੇ ਕਰਨੇ ਆ।
ਹਾਂ, ਜੇ ਉੱਪਰ ਥੱਲੇ ਕਰਨੇ ਆ ਬੱਟ ਦੇ ਹਿਸਾਬ ਨਾਲ, ਜਿੱਦਾਂ ਐਡਜਸਟਮੈਂਟ ਵੀ ਕਿੰਨਾ ਕੁ ਥੱਲੇ ਨੂੰ ਜ਼ਿਆਦਾ ਚੱਕਣੀ ਆ ਤਾਂ ਫਿਰ ਇਹਨਾਂ ਦੀ ਐਡਜਸਟਮੈਂਟ ਉੱਪਰ ਥੱਲੇ ਕਰਕੇ ਨਾ ਉਸ ਹਿਸਾਬ ਨਾਲ ਲੈਵਲ ਤੇ ਚੱਕੀ ਜਾਂਦੀ
ਹਾਂ, ਬੱਟ ਦੇ ਹਿਸਾਬ ਨਾਲ ਆਹ ਐਡਜਸਟਮੈਂਟ ਆ ਗਈ। ਹਾਂ ਠੀਕ ਹੈ ਜੀ, ਠੀਕ ਆ। ਰਾਈਡਰ ਪੋਟੈਟੋ ਨੂੰ ਪੋਟੈਟੋ ਬੇਲ ਕਟਰ ਕਹਿ ਦਿੰਦੇ ਆ ਬਾਈ, ਕਿਸਾਨ ਐਗਰੀਕਲਚਰ ਵਰਕਰਸ। ਤੇ ਆ ਇਹਨਾਂ ਦੇ ਦੰਦਰਾਲਾ ਦੰਦਰਾਲਾ ਢੀਂਡਸਾ, ਤੇ ਆ ਇਹਨਾਂ ਦੇ ਬਾਈ ਉਹਨਾਂ ਦੇ ਕੰਟਰੈਕਟ ਕੰਟੈਕਟ ਨੰਬਰ ਨੇ।
ਦੰਦਰਾਲਾ ਢੀਂਡਸਾਣੇ ਨਾਭੇ ਕੋਲ ਦੇ ਨੇ ਵੀਰ ਹੋਣੀ।
ਇੱਕ ਆਏ ਤੇ ਵੀਰੇ ਤੇ ਆਏ, ਆਪਾਂ ਸਕਰੀਨ ਤੇ ਵੀ ਚਲਾ ਦਾਂਗੇ। ਟਰੈਕਟਰ ਤੋਂ ਬਾਅਦ ਨਾ ਰਣਵੀਰ ਨੇ ਮਸ਼ੀਨ ਚਲਾਤੀ, ਹੁਣ ਪਖਰਾਜ ਆਲੂ ਪੱਟਣ ਲੱਗ ਗਈ। ਤੇ ਰਣਵੀਰ ਸਾਈਜ਼ ਬਹੁਤ ਸੋਹਣਾ ਨਿਕਲ ਰਿਹਾ ਹੈ ਨਾ, ਐਤਕੀ ਨਜ਼ਾਰਾ ਆ ਗਿਆ ਆਲੂਆਂ ਦਾ।
ਸਾਈਜ਼ ਵਧੀਆ ਵੀਰੇ, ਬਹੁਤ ਨਜ਼ਾਰਾ।
ਆਹ ਖੇਤ ਬਾਈ ਮੈਂ ਲੇਜ਼ਰ ਕਰਕੇ ਗਿਆ ਤਾਂ ਰਣਵੀਰ ਦੇ, ਤੇ ਇਹਦੀ ਮੱਕੀ ਲੱਗ ਗਈ ਨਿਕਲਣ ਕਿਤੇ ਕਿਤੇ, ਇਹੀ ਆਪਣੀ ਮੱਕੀ ਬੀਜ ਕੇ ਗਿਆ ਤਾਂ। ਹੁਣ ਰਣਵੀਰ ਇਹਨੂੰ ਪਾਣੀ ਲੱਗਣਾ, ਪਾਣੀ ਲੱਗਣਾ।
ਹਾਂ ਵੀਰੇ, ਹੁਣ ਕੱਲ ਨੂੰ ਲਾਵਾਂਗੇ, ਮੋਟਰ ਲਾਵਾਂਗੇ।
ਤੇਰੀ ਵੀ ਮੈਨੂੰ ਲੱਗਦਾ ਕਰੰਟ ਜੀ ਹੋ ਗਈ ਹੈ ਨਾ, ਤੇਰੇ ਵੀ ਕਿਣੀਆਂ ਜੀਆਂ ਪੈ ਗਈਆਂ, ਚੱਲ ਲੱਗ ਹੀ ਨਿਕਲਣ ਤੇਰੀ ਮੱਕੀ ਨੂੰ।
ਹਾਂ, ਕਣੀਆਂ ਹੀ ਪੈ ਗਈਆਂ ਤੇ ਲੱਗ ਹੀ ਨਿਕਲਣ।
ਹੂੰ ਇਹ ਰੰਨੀ ਆਹ ਬੈੱਡ ਇੰਨਾ ਉੱਚਾ ਕਾਤੇ ਹੋ ਜਾਂਦਾ ਯਾਰ ਗੱਬੇ ਤੇ?
ਵੀਰੇ ਇਹ ਨਾ ਮੈਂ ਹਲ ਫੇਰੇ ਦੀ ਇਕੱਲੇ, ਰੋਟਾਵੇਟਰ ਨਹੀਂ ਦੀ ਫੇਰੇ ਹੈਗਾ।
ਹਾਂ ਅੱਛਾ ਅੱਛਾ।
ਬਾਹੀ ਹੋ ਗਈ ਜ਼ਿਆਦਾ ਮਸ਼ੀਨ ਦੀ, ਡੂੰਘੀ ਲੱਗ ਗਈ ਥੋੜੀ ਜਿਹੀ ਇਹ।
ਮਸ਼ੀਨ ਮੇਰੇ ਵੀ ਡੂੰਘੀ ਲੱਗੀ ਵਾ, ਕੋਈ ਕੋਈ ਡੋਲ ਨਾ ਇੰਨੀ ਇੰਨੀ ਉੱਚੀਆਂ ਹੋਈਆਂ ਵੀ ਐ।
ਜਿੱਥੇ ਵਾਹੀ ਵੱਧ ਹੋ ਜਾਂਦੀ ਆ ਉੱਥੇ ਥੋੜਾ ਜਿਹਾ ਹੁੰਦਾ ਇਹ।
ਹਾਂ, ਉੱਥੇ ਆ ਕੁਝ ਕਰਨਾ ਪੈਂਦਾ ਹੈ।
ਉਹ ਵੀ ਚਿੱਟੇ ਆਲੂ ਲਾਏ ਪਏ ਤੇ
ਨਹੀਂ ਜੀ, ਚਿੱਟੇ ਆਲੂ ਨਹੀਂ ਤੇ ਲਾਏ ਵੇ, ਬਾਅਦ ਚੋਂ ਲੈ ਕੇ ਜਾਵਾਂਗੇ ਕੋਈ ਨਾ।
ਲੈ ਜਾ ਥੈਲਾ ਉਹਦੇ ਤੋਂ,
ਤੁਹਾਡਾ ਧੰਨਵਾਦ ਬਹੁਤ। ਅੰਕਲ ਕਹਿੰਦਾ ਚਿੱਟਾ ਆਲੂ ਲੈ ਜਾ, ਕਹਿੰਦਾ ਮੈਂ ਕਿਹਾ ਕੋਈ ਨਾ ਜੀ।
ਪਰ ਲੈ ਜਾ ਖਾਣ ਵਾਸਤੇ। ਮੈਂ ਜਨਾਨੇ ਕਰੀ ਦਾ ਲਾਲ ਆ, ਚਿੱਟੇ ਚਾਹੀਦੇ ਨੇ ਹਨਾ। ਮੈਂ ਚਿੱਟੇ ਲੈ ਜਾ ਉਹ ਤੋਂ ਭਰ ਕੇ ਥੈਲਾ।
ਨਹੀਂ ਵਧੀਆ ਨਿਕਲ ਰਹੇ ਆਲੂ ਅੰਕਲ ਹੈ ਨਾ?
ਹਾਂ ਵਧੀਆ, ਚੱਲ ਜੋ ਕਿਸਮ ਵਿੱਚ ਉਹੀ ਹੋਣਾ ਕਿ ਨਹੀਂ।
ਹਾਂ ਉਹੀ ਹੋਣਾ, ਗੱਲ ਸਹੀ ਹੈ। ਸਾਈਜ਼ ਬਹੁਤ ਸੋਹਣਾ ਨਿਕਲ ਰਿਹਾ ਤੇ ਆਏ ਚਕਾਈ ਹੁੰਦੀ ਆ ਬਾਈ, ਆਪਾਂ ਤਾਂ ਦੇਖ ਨਵੇਂ ਆ ਚੀਜ਼ਾਂ 'ਚ।
ਵਲੌਗ ਚੱਲ ਰਿਹਾ। ਅੱਛਾ ਅੱਛਾ।
ਇਹਨਾਂ ਨੇ ਐ ਚੁੱਕ ਚੁੱਕ ਕੇ ਥੈਲਿਆਂ 'ਚ ਪਾਈ ਜਾਣੇ ਹਨਾ।
ਹਾਂ ਥੈਲੇ ਪਾਈ ਜਾਣਾ, ਉਹ ਲੇਬਰ ਕੰਡਾ ਕਰ ਰਹੀ ਆ ਉੱਧਰ।
ਹਾਂ ਉਹ ਉਧਰ ਉਹਨੇ ਉਹ ਲੇਬਰ ਫਿਰ ਉਰੇ ਆ ਜੂਗੀ ਨਾ ਕੰਡਾ ਲੈ ਕੇ।
ਆ ਉਰੇ ਆ ਜਾਣਾ ਉਹਨਾਂ ਨੇ।
ਤੇ ਰਣਵੀਰ ਦੇ ਖੇਤਾਂ 'ਚ ਟਰੱਕ ਵੀ ਪਹੁੰਚ ਗਿਆ, ਦੇਖੋ ਹੁਣ ਇਹ ਲੋਡ ਹੋ ਕੇ ਤਾਂ ਤਾਂ ਬੜਾ ਵਪਾਰੀ ਬਣ ਗਿਆ ਹੁਣ ਇਹ ਚੱਕਰ।
ਵੀਡੀਓ ਬਣ
ਹਾਂ ਤੁਹਾਨੂੰ ਫੇਮਸ ਫੇਮਸ ਹੋ ਗਏ ਤੁਸੀਂ।
ਚੱਲ ਮੈਂ ਆਇਆ।
ਆਉਂਦਾ ਆਲੂ ਇਹ ਆਲੂ ਹੈ ਹੀ ਮੀਡੀਅਮ ਸਾਈਜ਼ ਆ ਕਹਿੰਦੇ।
ਮੀਡੀਅਮ ਸਾਈਜ਼, ਮੀਡੀਅਮ, ਨਾ ਮੋਟਾ ਨਾ ਬੜਾ। ਹੁਣ ਆ ਦੇਖੋ,
ਹੂੰ
ਆਹ ਸਾਈਜ਼ ਵਧੀਆ, ਠੀਕ ਆ ਜੀ। ਇੰਨਾ ਇਹਨੂੰ ਵਪਾਰੀ ਪੈਂਦਾ ਫਿਰ ਦੂਏ, ਹਾਂ, ਦੂਏ ਨੂੰ ਘਟਿਆ ਹੋਇਆ, ਹੁਣ ਛੋਟਾ ਨਹੀਂ ਲੈਂਦਾ।
ਅੱਛਾ,
ਜਿਹੜੇ ਬਾਹਲੇ ਡੱਫਲ ਜੋ ਹੁੰਦਾ, ਉਹ ਖੇਤ ਚ ਆਪਣੇ ਬਾਹਲੇ ਡੱਫਲ ਸੀਗੇ, ਉਹਨੂੰ ਘੱਟ ਪੈਂਦਾ।
ਉਹਨੂੰ ਵਪਾਰੀ ਘੱਟ ਆ ਕਾਤੇ, ਉਹਨੂੰ ਕਾਹਤੋਂ ਘੱਟ ਆ ਜੀ?
ਬਸ ਚੁਆਇਸ ਲੋਕਾਂ ਦੇ ਵਿੱਚ ਪੈਂਦਾ।
ਅੱਛਾ, ਨਾਲੇ ਕਹਿੰਦੇ ਵੀ ਜਿੰਨਾ ਬੜਾ ਆਲੂ ਹੁੰਦਾ ਵੀ ਉਨਾ ਵਧੀਆ ਰਹਿੰਦਾ।
ਵਧੀਆ ਰਹਿੰਦਾ। ਹੁਣ ਬੰਦਾ ਹੁਣ ਘਰ ਦੋ ਚੱਕ ਕੇ ਵੀ ਬਣਾ ਲੈਂਦਾ, ਘਰ ਦਾ ਚੱਲਦੇ ਆ। ਜਿਹੜਾ ਹੁਣ ਆਮ ਪਬਲਿਕ ਲਈ ਉਹ ਐਡਾ ਕੇ ਭਾਲਦਾ ਬਸ।
ਠੀਕ ਹੈ ਠੀਕ।
ਆਹ ਆਹ ਸਾਈਜ਼ ਆਹ ਸਾਈਜ਼ ਤੇ ਕਰ ਲਿਆ।
ਅੰਕਲ ਹੁਣ ਅਸੀਂ ਆਹ ਦਿਨਾਂ 'ਚ ਵਿਹਲੇ ਆ, ਪਹਿਲਾਂ ਤੁਸੀਂ ਵੀ ਸਾਡੇ ਵਾਂਗ ਆਹ ਦਿਨਾਂ 'ਚ ਵਿਹਲੇ ਰਹਿੰਦੇ ਹੋਣੇ ਹਨਾ, ਹੁਣ ਤੁਹਾਡੇ ਕੋਲ ਦੇਖ ਲੈ ਕਿੰਨਾ ਕੰਮ ਆ।
ਹੂੰ ਹੂੰ। ਹਾਂ, ਆਲੂਆਂ ਦਾ ਰਵੀ ਨੇ ਲਾਤਾ ਕੰਮ, ਹੁਣ ਵਧੀਆ ਕਰੀ ਜਾਂਦਾ। ਚੱਲ ਚੱਲ, ਕਿ ਨਹੀਂ ਲੱਗਿਆ ਰਹਿੰਦਾ ਮੁੰਡੇ, ਨਵੀਂ ਉਮਰ ਦੇ ਮੁੰਡੇ ਨੇ।
ਇਹ ਇਹ ਰਣਵੀਰ ਦੇ ਡੈਡੀ ਆ।
ਹੁਣ ਤੁਸੀਂ ਆ ਕਿਵੇਂ ਵਧੀਆ ਕੰਮ ਕਰਦੇ ਆ ਕਿ ਨਹੀਂ?
ਹਾਂ ਉਹੀ ਤਾਂ ਹੈ ਜੀ।
ਵਧੀਆ ਲੱਗੇ ਰਹਿੰਦੇ ਨੇ।
ਹੁਣ ਇਹ ਰਣਵੀਰ ਦੇ ਡੈਡੀ ਆ, ਉਹ ਉੱਥੇ ਮੋਟਰ ਤੇ ਰਣਵੀਰ ਦਾ ਤਾਇਆ ਬੈਠਾ ਏ, ਤੇ ਜਿਹੜੇ ਮੱਕੀ ਵਾਲੀ ਮਸ਼ੀਨ ਲੈ ਕੇ ਆਏ ਤੇ ਆਪਣੇ ਕੋਲ, ਤੁਹਾਨੂੰ ਮੈਂ ਦਿਖਾਇਆ ਤਾਂ।
ਹੋਰ
ਤੇ ਹੋਰ ਅੰਕਲ ਠੀਕ ਠਾਕ ਐ?
ਐਨ ਠੀਕ ਐ, ਐਨ ਪੂਰੇ
ਬਲੌਗ ਦੇਖਦੇ ਹੁੰਦੇ ਆ?
ਪੂਰਾ ਬਲੌਗ ਦੇਖਦੇ ਸਾਰੇ ਦੇਖਦੇ, ਤੇਰੇ ਨਾਨਕਿਆਂ ਦੇ ਦੇਖਦੇ ਆ,
ਅੰਕਲ ਮਾਮੇ ਉਹਨਾਂ ਦਾ ਬਹੁਤ ਤਕੜਾ ਫੈਨ ਆ ਬਾਈ, ਅੰਕਲ ਸਾਰਿਆਂ ਦੇ ਬਲੌਗ ਦੇਖਦਾ।
ਉਹ ਵੀ ਦੇਖਦੇ ਆ।
ਤੇ
ਤੇਰਾ ਮਾਸੀ ਦਾ ਮੁੰਡਾ ਵੀ ਗੱਲਾਂ ਬਹੁਤ ਸੁਣਾਉਂਦਾ, ਉਹ ਵੀ ਲਾਲੀ, ਉਹ ਵੀ ਪੂਰਾ ਉਹ ਉਹਦਾ ਵੀ ਉਹ ਦੇਖਦਾ ਹੁੰਦਾ।
ਲਾਲੀ ਲਾਲੀ ਵੀ ਬਹੁਤ ਆ, ਲਾਲੀ ਵੀ। ਹਾਂ ਅੰਕਲ, ਅੰਕਲ ਆਹ ਮਕੱਲਿਆਂ ਪਰੇ ਟਾਈਮ ਲੱਗਦਾ ਹੈ ਜ਼ਿਆਦਾ।
ਹਾਂ, ਇਹਦੇ ਜ਼ਿਆਦਾ ਲੱਗਦਾ, ਫਿਰ ਤਾਂ ਐ ਘੁੰਮੀ ਜਾਂਦਾ ਫਟਾਫਟ ਟਰੈਕਟਰ।
ਬਾ ਫੇਰ ਤਾਂ ਟਰੈਕਟਰ ਨੇ ਘੁਮਾਈ ਜਾਣਾ ਹੈ ਨਾ ਤੁਸੀਂ ਨੇ। ਇਹ ਇੱਕ ਮਸ਼ੀਨ ਸਾਰਿਆਂ ਨੂੰ ਸਾਂਭੀ ਜਾਂਦੀ ਇਹਨਾਂ ਨੂੰ?
ਉਹ ਸਾਨੂੰ ਵੀ ਹਾਂ ਹਾਂ,
ਠੀਕ ਆ ਠੀਕ ਆ ਠੀਕ ਆ।
ਉਹ ਆਪਣੇ ਹੁਣ ਤਾਂ ਕਿਵੇਂ ਹੱਥ ਥੱਲੇ ਰੱਖਣਾ ਮਾੜੀ ਭਾਰੀ ਹੋ ਗਈ ਮਸ਼ੀਨਾਂ। ਅੱਗੇ ਚੱਲ ਹੁਣ ਸਾਨੂੰ ਚੌਥਾ ਸਾਲ ਆ ਹੁਣ ਤਾਂ ਇਹ ਨਵੇਂ ਅਸੀਂ ਵੀ, ਤੇ ਪਹਿਲਾਂ ਮਸ਼ੀਨ ਕਿਰਾਏ ਤੇ ਲਿਆਉਂਦੇ ਹੁੰਦੇ ਤੇ ਉਹ ਟਰੈਕਟਰ ਹਲਕੇ ਛੋਟੀਆਂ ਮਸ਼ੀਨਾਂ ਜੀ ਹੁੰਦੀਆਂ ਨੇ, ਕਿਰਾਏ ਤੇ ਲਿਆਉਂਦੇ ਤੇ।
ਹਾਂ ਜੀ ਹਾਂ ਠੀਕ। ਹਾਂ
ਹੁਣ ਇਹ ਆਪਦੀਆਂ ਨਵੀਆਂ ਬਣਾਈਆਂ ਭਾਰੀ ਨੇ ਹਲ ਥੱਲੇ। ਉਹ ਦੂਏ ਦੇ ਤਾਂ ਆਪਾਂ ਬਣਾਇਆ ਪਿਆ ਆਪਣੇ ਬੈਂਪਰ ਭਾਰੀ, ਇਹਦੇ ਵੀ ਲਵਾਉਣਾ ਹੁਣ ਬੈਂਪਰ ਇਹਦਾ ਤਾਂ।
ਠੀਕ ਹੈ ਜੀ, ਠੀਕ ਹੈ ਠੀਕ ਹੈ।
ਉਹਨੂੰ ਕਹਤਾ ਮੈਂ ਕਿਹਾ ਬੈਂਪਰ ਵਧੀਆ ਲਾਉਣਾ, ਕਹਿੰਦਾ ਕਿੰਨਾ ਕੁ, ਮੈਂ ਕਿਹਾ ਕਿੰਨਾ ਤੇਰੇ ਜੋਰਾ ਲਾ ਦੀ ਤੂੰ।
ਤੁਸੀਂ ਫਿਰ ਬੇਟੇ ਰਖਾਇਆ ਕਰੋ ਬੈਂਫਰ ਨਾਲੋਂ, ਜਿਵੇਂ ਹੁਣ ਅਸੀਂ ਹਾਲੈਂਡ ਨੂੰ ਬੇਟ ਰਖਾਏ ਆ, ਤੁਸੀਂ ਮੂਹਰੇ ਬੇਟੇ ਰਖਾ ਲਓ ਸਾਰੇ ਟਰੈਕਟਰ।
ਇਹਦੇ ਆਉਣੇ ਨਹੀਂ ਕਿ ਇਹਦੇ ਨਾਲ ਪਲੇਟ ਆ ਜੂਗੀ। ਕਹਿੰਦਾ ਆਪਣੇ ਇੱਕ ਸੌ ਵੀਹ ਰੁਪਏ ਕਹਿੰਦਾ, ਇੱਕ ਸੌ ਵੀਹ ਪੱਚੀ। ਮੈਂ ਚੱਲ ਕੋਈ ਨਹੀਂ, ਕਹਿੰਦਾ ਕਰ ਲੈਂਗੇ ਪਰ ਰੇਟ।
ਚੱਲ
ਹੁਣ ਉਹ ਮੋਟੀ ਪਲੇਟ ਨਾਲ ਲਵਾਏਂਗੇ ਮੂਹਰੇ, ਉਹ ਕਹਿੰਦਾ ਡੇਢ ਕੁਇੰਟਲ ਦਾ ਹੋ ਜੂ।
ਕਰਦਾ ਮੈਂ ਮੈਂ ਰੰਨੀ ਨਾਲ ਸਲਾਹ ਕਰਦਾ, ਨਹੀਂ ਆਪਾਂ ਇਹਨਾਂ ਨੂੰ ਬੇਟੇ ਲਵਾ ਦੇਣੇ। ਬੇ ਬੇਟ ਹਲੇ ਜ਼ਿਆਦਾ ਵਧੀਆ ਲ- ਲੱਗਦੇ ਆ, ਨਾਲੇ ਸੋਹਣੇ ਲੱਗਦੇ ਆ, ਨਾਲੇ ਬੇਟ ਵੀ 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 ਖੜਾ ਨਹੀਂ ਹੁੰਦਾ ਟਰੈਕਟਰ।
ਉਹ ਦੂਏ ਦੇ ਲਵਾਏਂਗੇ, ਇਹਦੇ ਵਿੱਚ ਤਾਂ ਬੈਂਪਰ ਠੀਕ ਆ, ਇਹਦੇ ਤਾਂ ਬੈਂਪਰ ਠੀਕ। ਇੱਕ ਇਹਦੇ ਲਿਫਟ ਹੁਣ ਕਮਜ਼ੋਰਾਂ ਬੜੀਆਂ ਹੋ ਗਈਆਂ, ਉਹ ਆ ਖੜਾ ਹੋ ਜਾਂਦਾ ਇਹ।
ਹਾਂ ਇਹਦੀ ਲਿਫਟ ਉਹ ਦੱਸਦਾ ਰੰਨੀ, ਕਹਿੰਦਾ ਗਾਹਾਂ ਨੂੰ ਉਹ ਮੈਸੀ ਪਰ ਚਲਾਉਣੀ ਆ ਮਸ਼ੀਨ, ਕਹਿੰਦਾ ਜਿਹੜੀ ਪ- ਉਹ ਆ ਰਿਹਾ ਤਾਇਆ ਵੀ।
ਉਹਦੇ ਜੈਕ ਲਵਾਉਂਗੇ ਹੁਣ ਇਹਦੇ। ਉਹ ਐ ਨਾ, ਉਹ ਭਾਰੀ ਬਹੁਤ ਰੁਗੀ, ਉਹ ਹਲੇ ਖੜੀ ਕਰ ਦਿੰਦੇ।
ਹਾਂ ਜੀ
ਨਾਲੇ ਵੇਟ ਉਹਦੇ ਡੇਢ ਕੁਇੰਟਲ ਦਾ ਵਜਨ ਪਾ ਕੇ ਮੂਹਰੇ ਲਾਇਆ ਵਾ ਵੇਟ ਉਹ, ਨਾਲੇ ਉਹਦੀ ਲਿਫਟ ਵੀ ਚੀਂ ਚੀਂ ਕਰਨ ਲੱਗ ਜਾਂਦਾ, ਉਹ ਭਾਰੀ ਹੋ ਜਾਂਦੀ ਆ।
ਹਾਂ ਜੀ ਠੀਕ ਹੈ ਜੀ,
ਮੈਸੀ ਵੀ ਤਗੜਾ ਰਹੂਗਾ, ਟੱਪਣੀਆਂ ਲਵਾ ਦੇਣੀਆਂ ਗਾਂ ਨੂੰ, ਟੱਪਣੀਆਂ ਇਹਦੇ ਵਾਸਤੇ ਵੀ ਲਾਉਣੀਆਂ ਉਹਦੇ ਵਾਸਤੇ। ਫਿਰ ਐਂ ਇਹਦੇ ਵਿੱਚ ਘੁੰਮੀ ਜਾਊਗਾ ਟਰੈਕਟਰ ਫਟਾਫਟ, ਜਿਵੇਂ ਸੰਧੂ ਵੀਰ ਉਹਨਾਂ ਦੇ ਟੱਪਣੇ ਲਾਈਆਂ ਕਰਨ, ਉਹ ਵਧੀਆ ਚੀਜ਼ ਆ ਉਹਨਾਂ ਦੀ।
ਠੀਕ। ਹਾਂ ਇਹ ਤਾਂ ਹੈ ਜੀ। ਹਾਂ ਜੀ ਹਾਂ ਉਹੀ ਉਹ ਕਹਿੰਦਾ ਰੰਨੀ, ਕਹਿੰਦਾ ਗਾਹਾਂ ਨੂੰ ਸਟੱਪਣੀਆਂ ਲਿਆਉਣੀਆਂ।
ਹੂੰ ਹੁਣ ਆਏ ਨਾ ਆਪਣੇ ਤਾਂ ਹੁਣ ਚਲੋ ਤੇਰੇ ਨਾਲ ਸਰੀ ਜਾਂਦਾ, ਚੱਲ ਠੀਕ ਆ।
ਹਾਂ ਜੀ।
ਉਹ ਫਿਰ ਉਹਦੇ ਹੁਣ ਟਾਇਰ ਬੜੇ ਨੇ ਸੋਲਾਂ ਦੇ, ਉਹਦੇ ਫਿਰ ਟੱਪਣੇ ਲੈ।
ਨਹੀਂ ਹੁਣ ਤੁਹਾਡਾ ਕੰਮ ਵੀ ਬੜਾ ਹੋ ਗਿਆ, ਹੁਣ ਤੁਹਾਡਾ ਸਰਨੇ ਵਾਲਾ ਕੰਮ ਨਹੀਂ ਨਾ, ਸਰਨੇ ਵਾਲਾ ਹੁੰਦਾ ਵੀ ਦਸ ਬਾਰਾਂ ਕਿੱਲਿਆਂ ਤੱਕ, ਵੀਹ ਕਿੱਲਿਆਂ ਤੱਕ ਸਾਰ ਲੈਂਦਾ ਬੰਦਾ, ਪਰ ਹੁਣ ਤੁਸੀਂ ਤਾਂ ਹੁਣ ਉੱਪਰ ਟੱਪ ਗਏ, ਹੁਣ ਤੁਹਾਨੂੰ ਤਾਂ ਆਹੋ ਚਲੋ ਤੀਹ ਵਾਲੇ ਗੇਟ 'ਚ ਤਾਂ ਆਏ ਗਏ, ਹੁਣ ਗਾਹਾਂ ਨੂੰ ਰੰਨੀ ਕਹਿੰਦਾ ਹੋਰ ਉੱਪਰ ਲੈ ਜਾਣੇ, ਫਿਰ ਉਹ ਤਾਂ ਫੇਰ ਤਾਂ ਸਾਰਾ ਸਮਾਨ ਚਾਹੀਦਾ।
ਹੂੰ ਹੂੰ ਨਾ ਅਜੇ ਤਾਂ ਅਠਾਈ ਹੋਣੇ ਅਜੇ ਤਾਂ। ਹਾਂ ਹਾਂ, ਤੀਹ ਦੇ ਹਾਂ। ਹੂੰ ਨਾ ਹੋ ਗਿਆ ਆਪਣੇ ਕੋਲ ਦੇਖ ਹੁਣ ਆਲੂ ਬੀਜਣ ਵਾਲੀ ਆਪਦੀ ਆ, ਪੱਟਣ ਵਾਲੀ ਹੋ ਗਈ, ਜਿੰਦਾ ਆਪਦਾ ਬਣਾ ਲਿਆ, ਉਹ ਬਣਾ ਲਿਆ ਉਹ, ਤੇ ਗਾਂ ਆਪਣਾ ਲਿਮਕਣ ਦਾ ਲੈ ਲਿਆ ਉਹ ਆਪਣਾ ਪਲਾਉ ਲੈ ਲਿਆ ਤਾਂ ਉਹ।
ਹਾਂ ਜੀ ਹਾਂ ਹਾਂ ਜਿੰਦਾ ਬਣਾ। ਹਾਂ ਜੀ ਹਾਂ ਹਾਂ ਪਲਾਉ ਲੈ ਲੈ ਤੇ
ਉਹ ਆ ਉਹ ਲੈਣਾ ਮਲਚਰ ਜਾਂ ਉਹ ਦੇ ਗਿਆ।
ਅੰਕਲ, ਨਜ਼ਾਰਾ ਬਹੁਤ ਆ ਰਿਹਾ ਹੈ ਨਾ ਆਹ ਕੰਮਾਂ 'ਚ ਵੀ, ਦੇਖ ਸਮਾਨ ਵੀ ਬਣ ਰਿਹਾ ਹੈ ਨਾ, ਤੇ ਨਾਲ ਨਿਆਣੇ ਵੀ ਨਾਲ ਕੰਮ ਲੱਗੇ ਵੇ, ਨਾਲ ਤੁਸੀਂ ਵੀ ਲੱਗੇ ਵੇ ਆ।
ਹੂੰ ਹੂੰ ਨਾ ਉਹੀ ਲੱਗਿਆ ਰਹਿੰਦਾ, ਅਸੀਂ ਤਾਂ ਕਦੇ ਉਹ ਛੌਂ ਗਿਆ ਗੇਟ ਤੇ, ਅੱਜ ਸਾਲਾ ਉਹ ਭੱਜ ਗਿਆ ਉਹ ਡਰਾਈਵਰ ਤਾਂ ਆ ਗਿਆ, ਨਹੀਂ ਤਾਂ ਉਹੀ ਆਪੇ ਕਰੀ ਜਾਂਦਾ।
ਡਰਾਈਵਰ ਅੰਕਲ ਉਹਨਾਂ ਦਾ ਅੱਜ ਡਰਾਈਵਰ ਭੱਜ ਗਿਆ, ਉਹ ਜਿਹੜਾ ਆਪਣੀ ਮੱਕੀ ਬੀਜਣ ਆਇਆ ਤਾਂ ਉਹ ਕੀ ਗੱਲ ਹੋ ਗਈ ਸੀ ਉਹਦੇ ਨਾਲ?
ਹੂੰ। ਉਹ ਗੋਣਾ ਵੀ ਗਿਆ, ਮੈਂ ਤੂੰ ਛਾਬੜ ਕੱਢ ਹੁੰਦਾ ਯਾਰ, ਮੈਂ ਡਰਾਈਵਰ ਖਾਦਾ ਉਹਦੇ ਕਰਕੇ ਬਸ ਹੋ ਗਿਆ।
ਚੱਲ ਕੋਈ ਗੱਲ ਨਹੀਂ। ਚੱਲ ਰਹੀ ਹੈ ਲੇਬਰ ਵੀ ਪੂਰੀ ਟੌਪ ਤੇ ਕੰਮ ਕਰ ਰਹੇ ਨੇ।